News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭੁਪਿੰਦਰ ਸਿੰਘ। ਕਿਸ ਤਰ੍ਹਾਂ ਇੱਕ ਚੋਰ ਨੂੰ ਉਸ ਦੀ ਟੋਪੀ ਪਾਉਣ ਦਾ ਸ਼ੌਂਕ ਸ-ਲਾ-ਖ਼ਾਂ ਦੇ ਪਿੱਛੇ ਲਿਜਾ ਸਕਦਾ ਹੈ, ਇੱਕ ਬੜਾ ਹੈਰਾਨ ਕਰ ਦੇਣ ਵਾਲਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸ਼ਖਸ ਦੁਪਹਿਰ ਦੇ ਵਕਤ ਬਾਈਕ ਚੋਰੀ ਕਰਦਾ ਹੈ ਅਤੇ ਸ਼ਾਮ ਦੇ ਵਕਤ ਜਦੋਂ ਇਹ ਇਲਾਕੇ ਦੇ ਵਿੱਚ ਰਿਪੀਟ ਜਦੋਂ ਉਹ ਉਸ ਇਲਾਕੇ ਦੇ ਵਿੱਚ ਘੁੰਮ ਰਿਹਾ ਹੁੰਦਾ ਤਾਂ ਲੋਕਾਂ ਦੇ ਵੱਲੋਂ ਉਸ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਜਾਂਦਾ, ਖੜਾਇਆ ਜਾਂਦਾ ਅਤੇ ਉਸ ਤੋਂ ਬਾਅਦ ਜਦੋਂ ਲੋਕਾਂ ਦੇ ਵੱਲੋਂ ਉਸ ਨੂੰ ਉਹੀ ਟੋਪੀ ਪਹਿਨਾਈ ਜਾਂਦੀ ਹੈ ਤਾਂ ਉਹਨਾਂ ਦਾ ਸ਼ੱਕ ਯਕੀਨ ਦੇ ਵਿੱਚ ਬਦਲ ਜਾਂਦਾ। ਇੱਥੇ ਹਾਸੋਹੀਣੀ ਗੱਲ ਹੈ ਕਿ ਇੱਕ ਟੋਪੀ ਨੇ ਫਸਾਇਆ ਚੋਰ। ਦਰਅਸਲ ਮਾਮਲਾ ਲੁਧਿਆਣਾ ਦੇ ਨਿਊ ਹਰਗੋਬਿੰਦ ਨਗਰ ਦਾ ਹੈ, ਜਿੱਥੇ ਇੱਕ ਸ਼ਖਸ ਦੇ ਵੱਲੋਂ ਦੁਪਹਿਰ ਦੇ 4 ਵਜੇ ਬਾਈਕ ਚੋਰੀ ਕੀਤੀ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਰਾਤ ਦੇ ਕਰੀਬ 9 ਵਜੇ ਉਸੇ ਇਲਾਕੇ ਦੇ ਵਿੱਚ ਘੁੰਮ ਰਿਹਾ ਹੁੰਦਾ ਹੈ ਅਤੇ ਲੋਕਾਂ ਦੇ ਵੱਲੋਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਉਸ ਨੂੰ ਰੋਕ ਕੇ ਪੁੱਛਗਿੱਛ ਕੀਤੀ ਜਾਂਦੀ ਹੈ, ਜਿਸ ਦੇ ਬਾਅਦ ਇਹ ਯਕੀਨ ਹੋ ਜਾਂਦਾ ਹੈ ਕਿ ਇਹ ਬਾਈਕ ਉਸਨੇ ਹੀ ਚੋਰੀ ਕੀਤੀ ਹੈ ਅਤੇ ਉਹ ਖੁਦ ਵੀ ਕਬੂਲ ਕਰ ਰਿਹਾ ਹੁੰਦਾ ਹੈ। ਦਰਅਸਲ ਲੁਧਿਆਣਾ ਦੇ ਵਿੱਚ ਵਾਹਨ ਚੋਰ ਗਿਰੋਹ ਸਰਗਰਮ ਹੈ। ਲੋਕਾਂ ਨੇ ਇੱਕ ਬਾਈਕ ਸਵਾਰ ਚੋਰ ਨੂੰ ਸੀਸੀਟੀਵੀ ਫੁਟੇਜ ਦੇ ਵਿੱਚ ਪਹਿਚਾਣ ਕੇ ਘੁੰਮਦਾ ਹੋਇਆ ਫੜ ਲਿਆ। ਆਰੋਪੀ ਨੇ ਦੁਪਹਿਰ ਦੇ ਸਮੇਂ ਬਾਈਕ ਚੋਰੀ ਕੀਤੀ। ਚੋਰੀ ਦੇ ਬਾਈਕ ਤੇ ਫਰਾਰ ਬਦਮਾਸ਼ ਦੀ ਫੋਟੋ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਅਤੇ ਸ਼ਾਮ ਦੇ ਵਕਤ ਲੋਕਾਂ ਨੇ ਉਸ ਚੋਰ ਨੂੰ ਕਾਬੂ ਕਰ ਲਿਆ ਅਤੇ ਪੁੱਛਤਾਛ ਦੇ ਵਿੱਚ ਉਸਨੇ ਖੁਦ ਕਬੂਲਿਆ ਕਿ ਉਸਨੇ ਬਾਈਕ ਚੋਰੀ ਕੀਤਾ। ਲੋਕਾਂ ਨੇ ਉਸ ਨੂੰ ਫੁਟੇਜ ਦੇ ਆਧਾਰ ਤੇ ਪਛਾਣਿਆ। ਚੋਰ ਨੇ ਭੱਜਣ ਦੀ ਵੀ ਕੋਸ਼ਿਸ਼ ਕੀਤੀ ਪਰ ਲੋਕਾਂ ਨੇ ਫਿਰ ਦਬੋਚ ਲਿਆ। ਆਰੋਪੀ ਦਾ ਨਾਮ ਪ੍ਰਿੰਸ ਦੱਸਿਆ ਜਾ ਰਿਹਾ। ਉਸਨੇ ਕਿਹਾ ਕਿ ਉਹ ਗਿੱਲ ਚੌਂਕ ਦੇ ਬਣੇ ਪੁਲ ਦੇ ਥੱਲੇ ਸੌਂਦਾ ਹੈ ਅਤੇ ਉਹ ਆਪਣੇ ਦੋਸਤ ਦੇ ਕਹਿਣ ਤੇ ਨਿਊ ਹਰਗੋਬਿੰਦ ਨਗਰ ਦੇ ਵਿੱਚ ਬਾਈਕ ਦੁਕਾਨ ਦੇ ਬਾਹਰ ਤੋਂ ਲੈ ਕੇ ਆਉਣ ਦੇ ਲਈ ਉਸ ਨੂੰ ਕਿਹਾ ਗਿਆ ਸੀ ਅਤੇ ਉਸਨੇ ਇੰਜ ਹੀ ਕੀਤਾ। ਉਸ ਨੂੰ ਪਤਾ ਨਹੀਂ ਸੀ ਕਿ ਇਹ ਬਾਈਕ ਕਿਸ ਦੀ ਹੈ। ਉਸਨੇ ਵੀ ਦੱਸਿਆ ਕਿ ਉਹ ਲਿਫਟ ਬਣਾਉਣ ਦਾ ਕੰਮ ਕਰਦਾ ਹੈ, ਜਿਸ ਤੋਂ ਬਾਅਦ ਥਾਣਾ ਡਿਵੀਜ਼ਨ ਨੰਬਰ 3 ਦੀ ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ ਅਤੇ ਉਹਨਾਂ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ।
ਜੀ, ਮੇਰਾ ਨਾਮ ਪ੍ਰਿੰਸ ਆ ਜੀ।
ਨਾਮ ਤੇਰਾ? ਐਸਾ ਹੀ ਕੀ ਗੱਲ ਹੋਈ ਅੱਜ, ਤੁਸੀਂ ਕਿੱਦਾਂ ਘੁੰਮ ਰਹੇ ਹੋ ਇੱਥੇ ਅੱਜ, ਕਿੱਦਾਂ ਚੋਰੀ ਕੀਤਾ ਇਹ ਮੋਟਰਸਾਈਕਲ ਸੀਗਾ?
ਚੋਰੀ ਨਹੀਂ ਸੀ ਕੀਤਾ ਭਾਜੀ, ਮੈਨੂੰ ਪਤਾ ਨਹੀਂ ਸੀਗਾ। ਮੁੰਡਾ ਮੋਟਰਸਾਈਕਲ ਲੈ ਕੇ ਜਾ ਰਿਹਾ ਸੀਗਾ, ਠੀਕ ਆ। ਉਹਨੇ ਮੈਨੂੰ ਕਿਹਾ ਵੀ ਮੋਟਰਸਾਈਕਲ ਲੈ ਕੇ ਜਾਣਾ ਆਪਣੇ ਘਰ ਕੋਲ, ਵੀ ਘਰੇ ਜਾ ਕੇ ਲਾ ਦੀ। ਮੈਂ ਘਰੇ ਜਾ ਕੇ ਲਾਇਆ। ਮੈਂ ਤਾਂ ਹੁਣ ਵੀ ਕਹਿ ਰਿਹਾ ਵੀ ਮੇਰੇ ਨਾਲ ਚੱਲੋ, ਉਹਦੇ ਘਰੋਂ ਮੋਟਰਸਾਈਕਲ ਬਰਾਮਦ ਕਰਾ ਦਿੰਦਾ।
ਉਹਨਾਂ ਦੇ ਕਹਿਣਾ ਪਿੱਛੇ ਵੀ ਮੋਟਰਸਾਈਕਲ ਚੋਰੀ ਕਰਕੇ ਲੈ ਕੇ ਆਏ ਆ ਅੱਗੇ ਵੀ।
ਨਹੀਂ, ਉਹਨੇ ਉਹਦਾ ਨਹੀਂ ਮੈਨੂੰ ਪਤਾ, ਸਰਦਾਰ ਮੁੰਡਾ ਉਹ, ਠੀਕ ਆ ਨਹੀਂ, ਉਹ ਲਵਾ ਕੇ ਗਿਆ, ਜਲੰਧਰ ਲੈ ਕੇ ਗਿਆ ਉਹ, ਠੀਕ ਆ ਨੀ।
ਅੱਛਾ, ਜਲੰਧਰ ਲੱਗ ਗਏ।
ਜਲੰਧਰ ਉਹਦਾ ਘਰ ਬਾਰ ਆ। ਮੈਂ ਉਹਦਾ ਮੋਟਰਸਾਈਕਲ ਨੰਬਰ ਲਾ ਰਿਹਾ, ਨੰਬਰ ਚੱਕਦਾ ਨਹੀਂ ਪਿਆ ਉਹ।
ਅੱਛਾ, ਨੰਬਰ ਲਾ ਰਿਹਾ।
ਹਾਂਜੀ।
ਕਿੱਥੇ ਰਹਿਣ ਵਾਲਾ ਤੂੰ?
ਮੈਂ ਤਾਂ ਗਿੱਲ ਚੌਂਕ ਰਹਿੰਦਾ ਜੀ, ਪੁਲ ਦੇ ਥੱਲੇ, ਪੁਲ ਦੇ ਥੱਲੇ।
ਪੁਲ ਦੇ ਨੀਚੇ ਰਹਿੰਦੇ ਆ।
ਹਾਂਜੀ।
ਕਿੰਨੇ ਨਹੀਂ ਹੁਣ ਇੱਥੇ ਕਿੰਨੇ ਅੱਗੇ ਮੋਟਰਸਾਈਕਲ ਚੱਕ ਚੁੱਕੇ ਆ ਤੂੰ ਹੁਣ?
ਉਹ ਭਾਜੀ ਮੈਂ ਕੋਈ ਮੋਟਰਸਾਈਕਲ ਨਹੀਂ ਚੱਕਿਆ, ਮੇਰਾ ਲਿਫਟ ਦਾ ਕੰਮ ਆ ਜੀ, ਮੈਂ ਲਿਫਟ ਦਾ ਕੰਮ ਕਰਦਾ ਵਧੀਆ ਆਪਣਾ, ਠੀਕ ਆ ਨੀ, ਦਿਹਾੜੀਦਾਰ ਬੰਦਾ ਜੀ, ਠੀਕ ਆ ਨੀ। ਬਾਕੀ ਜਿਹੜੇ ਬੰਦੇ ਕੋਲ ਮੋਟਰਸਾਈਕਲ ਆ, ਮੈਂ ਮੋਟਰਸਾਈਕਲ ਵਾਲੇ ਬੰਦੇ ਨਾਲ ਟਕਰਾ ਦਿੰਦਾ। ਉਹਦਾ ਨੰਬਰ ਮੈਂ ਲਾ ਰਿਹਾ, ਨੰਬਰ ਉਹ ਚੱਕਦਾ ਨਹੀਂ ਪਿਆ। ਮੈਂ ਕਹੀ ਜਾਂਦਾ ਮੇਰੇ ਨਾਲ ਚੱਲੋ, ਜਿੱਥੇ ਉਹਨੇ ਮੋਟਰਸਾਈਕਲ ਲਾਇਆ ਮੈਂ ਉੱਥੇ ਜਾ ਕੇ ਫੜਵਾ ਦਿੰਦਾ ਮੋਟਰਸਾਈਕਲ।
ਅੱਛਾ, ਇਹ ਕਹਿ ਰਹੇ ਵੀ ਤੁਸੀਂ ਮੋਟਰਸਾਈਕਲ ਦੋ ਤਿੰਨ
ਤੁਸੀਂ ਇੱਥੋਂ ਚਲਾ ਕੇ ਮੋਟਰਸਾਈਕਲ ਲੈ ਕੇ ਗਏ ਜਾਂ ਨਹੀਂ ਗਏ?
ਮੈਂ ਲੈ ਕੇ ਗਿਆ।
ਸਾਡੇ ਏਰੀਏ
ਮੈਂ ਲੈ ਕੇ ਗਿਆ, ਮੈਂ ਆਪਣੀ ਗਲਤੀ ਮੰਨਦਾ, ਪਰ ਮੈਨੂੰ ਜਿੱਥੇ ਉਹਨੇ ਮੋਟਰਸਾਈਕਲ ਲਾਇਆ ਮੈਂ ਉੱਥੇ ਜਾ ਕੇ ਹੁਣ ਫੜਵਾਉਣ ਨੂੰ ਤਿਆਰ ਹਾਂ।
ਇਹ ਮੋਟਰਸਾਈਕਲ ਕਿੱਦਾਂ ਫੜਿਆ ਗਿਆ ਹੁਣ? ਇਹ ਕੀ ਕਿੱਦਾਂ ਫੜਿਆ ਤੈਨੂੰ, ਫੜਿਆ ਕਿੱਦਾਂ ਨੇ? ਮੋਟਰਸਾਈਕਲ ਦੇ ਉੱਪਰ ਬੈਠੇ ਤੂੰ?
ਨਹੀਂ ਨਹੀਂ, ਮੈਂ ਜਾ ਰਿਹਾ ਸੀ ਆਪਣੇ ਰਸਤੇ ਦੇ ਵਿੱਚ।
ਅੱਛਾ।
ਮੈਂ ਤਾਂ ਇੱਧਰ ਪੈਦਲ ਜਾ ਰਿਹਾ ਸੀ, ਮੈਨੂੰ ਇਹਨਾਂ ਨੇ ਫੜ ਕੇ ਇੱਧਰ ਫੜ ਲਿਆ।
ਕੀ ਨਾਮ ਬ੍ਰਦਰ?
ਮੇਰਾ ਨਾਮ ਲਾਲ ਸਿੰਘ ਸਿੱਧੂ ਆ ਵੀਰ ਜੀ। ਮੈਂ ਪਾਰਕ ਨੂੰ ਸੈਰ ਤੇ ਚੱਲਿਆ ਸੀਗਾ, ਮੈਂ ਦੇਖਿਆ ਸ਼ੋਰ ਪੈ ਰਿਹਾ, ਸਾਰੇ ਇਕੱਠੇ ਹੋਏ ਸੀ, ਦੇਖਿਆ ਤੇ ਇਹਨਾਂ ਨੇ ਚੋਰ ਫੜਿਆ ਸੀਗਾ। ਫਿਰ ਇਹ ਮੰਨ ਗਿਆ। ਇੱਥੋਂ ਮੋਟਰਸਾਈਕਲ ਤੇ ਬਹਿ ਕੇ ਤਾਜਪੁਰ ਰੋਡ ਤੱਕ ਕੋਈ ਗੋਡਾਊਨ ਬਣਾਇਆ, ਜੋ ਵੀ ਇਹਨਾਂ ਨੇ ਬਣਾਇਆ, ਹੋਰ ਵੀ ਇਹਨਾਂ ਕੋਲ ਮੋਟਰਸਾਈਕਲ ਹੈਗੇ, ਇਹ ਮੰਨਦਾ ਵਾ। ਤੇ ਉਸ ਤੋਂ ਇਲਾਵਾ ਵੀਰ ਜੀ ਇਹਨਾਂ ਕੋਲ ਦੋ ਮੋਬਾਈਲ ਨੇ ਇਹਦੇ ਕੋਲ ਰੀਸੈਟ ਕੀਤੇ ਹੋਏ, ਦੋ ਮੋਬਾਈਲ ਨੇ ਇਹਦੇ ਕੋਲ, ਉਹ ਵੀ ਸਾਡੇ ਕੋਲ ਨੇ, ਦੋ ਮੋਬਾਈਲ ਨੇ। ਉਸ ਤੋਂ ਇਲਾਵਾ ਸਾਡੇ ਇਲਾਕੇ 'ਚ ਤਾਂ ਕਈ ਐਕਟਿਵਾ ਚੋਰੀ ਹੋਈਆਂ ਨੇ, ਉਹ ਵੀ ਬੰਦੇ ਇੱਥੇ ਮੌਜੂਦ ਖੜੇ ਨੇ। ਇਸ ਬੰਦਿਆਂ ਨੂੰ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਇਹਨਾਂ ਦੇ ਵੱਧ ਤੋਂ ਵੱਧ ਨੱਥ ਪਾਈ ਜਾਵੇ, ਕਿਉਂਕਿ ਲੱਖ ਰੁਪਏ ਦਾ ਮੋਟਰਸਾਈਕਲ ਹੁੰਦਾ, 5000 10,000 ਰੁਪਏ 'ਚ ਇਹ ਕਬਾੜੀਆਂ ਨੂੰ ਨਵਾਂ ਮੋਟਰਸਾਈਕਲ ਵੇਚ ਆਉਂਦੇ ਆ। ਆਮ ਬੰਦਾ ਵਿਚਾਰਾ ਕਿਸ਼ਤਾਂ ਦੇ ਮੋਟਰਸਾਈਕਲ ਲੈਂਦਾ, ਕੋਈ ਕਿੱਦਾਂ ਲੈਂਦਾ ਵਾ। ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਹੈਗੀ, ਇਹ ਨਸ਼ਾ ਕਰਦੇ ਪਤਾ ਨਹੀਂ ਕੀ ਕਰਦੇ ਨੇ। ਹਰ ਇਲਾਕੇ 'ਚ ਚੋਰੀ ਦੀ ਤਾਹੀ ਤਰਾਹੀ ਕਰਾਈ ਪਈ ਇਹਨਾਂ ਨੇ।
ਅੱਛਾ, ਕਿੱਥੋਂ ਤੁਹਾਡਾ ਚੋਰੀ ਹੋਇਆ ਮੋਟਰਸਾਈਕਲ?
ਆਹ ਦੇਖੋ ਭਾਈ ਸਾਹਿਬ ਨਾਲ ਖੜੇ, ਇਹਨਾਂ ਦਾ ਮੋਟਰਸਾਈਕਲ ਚੋਰੀ ਹੋਇਆ। ਇਹਨਾਂ ਦੇ ਸੀਸੀਟੀਵੀ 'ਚ ਬਕਾਇਦਾ ਇਹਨਾਂ ਦੀਆਂ ਫੋਟੋਆਂ ਆਈਆਂ ਨੇ ਤੇ ਉਹ ਕੈਪ ਪਾਈ, ਇਹਨਾਂ ਨੇ ਕਿਹਾ ਯਾਰ ਬੰਦਾ ਤੇ ਉਹੀ ਆ, ਤਾਂ ਫੜਿਆ। ਫਿਰ ਇਹ ਮੰਨ ਗਿਆ ਵੀ ਮੈਂ ਉੱਥੇ ਮੋਟਰਸਾਈਕਲ ਖੜਾ ਕੀਤਾ ਹੋਇਆ ਵਾ।
ਇਹ ਬੰਦਾ ਕਿ ਇਹ ਬੰਦਾ
ਆਹ ਮੋਬਾਈਲ ਦਿਖਾਇਓ ਦੋਨੇ, ਆਹ ਦੋ ਮੋਬਾਈਲ ਨੇ ਇਹਦੇ ਕੋਲ। ਆਹ ਦੇਖੋ ਵੀਰ ਜੀ, ਜਦ ਕਿ ਇਹਦੀ ਇਹ ਔਕਾਤ ਨਹੀਂ ਹੈ ਇਸ ਮੋਬਾਈਲ ਦੀ, ਇਹ ਵੀ ਇਹਨੇ ਕਿਸੇ ਦੀ ਜੇਬ ਚੋਂ ਜਾਂ ਕਰਕੇ। ਇੱਕ ਮੋਬਾਈਲ ਹੋਰ ਆ ਵੀਰ ਜੀ, ਆਹ ਦੇਖੋ, ਆਹ ਦੋ ਮੋਬਾਈਲ ਵੀ ਇਹਦੇ ਕੋਲ ਨੇ ਵੀਰ ਜੀ।
ਇਹ ਕੀ ਤੁਹਾਨੂੰ ਕੀ ਦੱਸ ਰਿਹਾ ਹੁਣ ਤੁਹਾਡੇ ਨਾਲ ਗੱਲ?
ਇਹ ਦੱਸ ਰਿਹਾ, ਕਹਿੰਦਾ ਮੇਰੇ ਨਾਲ ਚਲੋ, ਤੁਹਾਨੂੰ ਮੋਟਰਸਾਈਕਲ ਇੱਕ ਮੁੰਡਾ ਹੋਰ ਆ ਮੈਂ ਬਰਾਮਦ ਕਰਵਾ ਦਿੰਦਾ ਵਾਂ। ਹੁਣ ਇਹ ਕਹਿ ਰਿਹਾ ਇਹ।
ਪੁਲਿਸ ਆਈ ਹੈ ਹੁਣ ਤੱਕ?
ਐਸਐਚਓ ਸਾਹਿਬ ਨਾਲ ਮੇਰੀ ਗੱਲ ਹੋਈ ਆ, ਜਲਦੀ ਹੀ ਆ ਹੀ ਗਏ ਜੀ, ਆ ਫੋਰਸ ਆ ਗਈ ਹੈ ਜੀ। ਹੁਣ ਉਹਨਾਂ ਨਾਲ ਬਣਦੀ ਕਾਰਵਾਈ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਹਨਾਂ ਦੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ।
ਇਹ ਨਿਊ ਹਰਗੋਬਿੰਦ ਨਗਰ ਹੈ ਜੀ। ਨਿਊ ਹਰਗੋਬਿੰਦ ਨਗਰ ਚੋਂ ਇਹ ਚੋਰ ਦੁਪਹਿਰੇ ਕੋਈ 4 ਵਜੇ ਸ਼ਾਮੀ ਆਇਆ, ਇੱਥੋਂ ਮੋਟਰਸਾਈਕਲ ਚਲਾ ਕੇ ਲੈ ਗਿਆ। ਇਹਦੀਆਂ ਫੋਟੋਆਂ ਸੀਸੀਟੀਵੀ ਕੈਮਰੇ 'ਚ ਆ ਗਈਆਂ। ਅੱਜ ਮੋਟਰਸਾਈਕਲ ਚੱਕ ਕੇ ਦੁਬਾਰਾ ਫਿਰ ਇਸ ਮੁਹੱਲੇ 'ਚ ਆ ਗਿਆ। ਜਿਹੜੀ ਕੈਪ ਪਾਈ ਸੀ, ਉਹ ਕੈਪ ਤੋਂ ਪਛਾਣਿਆ ਕਿ ਇਹ ਬੰਦਾ ਇਹ ਆ। ਜਦੋਂ ਉਹਨੇ ਪੁੱਛਿਆ ਫੜ ਕੇ, ਪਹਿਲਾਂ ਕਹਿੰਦਾ ਮੈਂ ਚੱਕਿਆ ਨਹੀਂ, ਬਾਅਦ 'ਚ ਮੰਨ ਗਿਆ ਔਰ ਕਹਿ ਰਿਹਾ ਕਿ ਮੋਟਰਸਾਈਕਲ ਸਮਰਾਲਾ ਚੌਂਕ 'ਚ ਪਿਆ ਮੇਰੇ ਕਿਸੇ ਯਾਰ ਦੋਸਤ ਦੇ ਘਰ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਮੋਟਰਸਾਈਕਲ ਬਰਾਮਦ ਕਰਾ ਦੇਣਾ। ਉਸ ਤੋਂ ਬਾਅਦ ਅਸੀਂ ਇਹਦਾ ਤਲਾਸ਼ੀ ਲਈ, ਇਹਦੇ ਕੋਲ ਦੋ ਮੋਬਾਈਲ ਨਿਕਲੇ, ਜਿਹੜੇ ਕਿ ਮੋਬਾਈਲ ਦੋਨੋਂ ਰੀਸੈਟ ਕੀਤੇ ਹੋਏ ਆ। ਉਹਨਾਂ 'ਚ ਕੋਈ ਨੰਬਰ ਨਹੀਂ, ਕੋਈ ਫੋਟੋ ਨਹੀਂ, ਕੋਈ ਕੁਛ ਨਹੀਂ। ਮੋਬਾਈਲ ਇਹਦੇ ਕੋਲ ਫੜੇ ਗਿਆ ਔਰ ਇਹ ਬੰਦਾ ਮੰਨਦਾ ਪਿਆ ਕਿ ਮੇਰਾ ਦੋਸਤ ਸੀ, ਉਹ ਜਲੰਧਰੋਂ ਆਇਆ, ਉਹਨਾਂ ਦਾ ਮਕਾਨ ਹੈਗਾ, ਉੱਥੇ ਅਸੀਂ ਰਹਿੰਦੇ ਹਾਂ ਔਰ ਅਸੀਂ ਮੋਟਰਸਾਈਕਲ ਚੱਕਿਆ। ਹੁਣ ਇਹਨਾਂ ਨੂੰ ਆਈ ਪੁਲਿਸ ਵਾਲੇ ਲੈ ਗਏ ਤਿੰਨ ਨੰਬਰ ਵਾਲੇ। ਬਾਕੀ ਅੱਗੇ ਬਣਦੀ ਕਾਰਵਾਈ ਪੁਲਿਸ ਵਾਲੇ ਆਪ ਕਰਨਗੇ।
ਸੇਫ ਐਕਟਿਵਾ ਹੈਗੇ ਜਿਹੜੇ ਬਾਹਰ ਰੱਖਦੇ ਨੇ, ਉਹਨਾਂ ਦੀ ਕੋਈ ਸੇਫਟੀ ਹੈ ਨਹੀਂ।
ਹੁਣ ਤੁਸੀਂ ਥਾਣੇ ਚੱਲੇ ਹੋ? ਲੈ ਕੇ ਚੱਲਾਂ ਮੋਟਰਸਾਈਕਲ ਤਾਜਪੁਰ ਰੋਡ ਤੇ ਮੰਨਦਾ ਪਿਆ ਵੀ ਮੇਰੇ ਕੋਲ ਆ।
ਉਹ ਬ੍ਰਦਰ ਇਨਵੈਸਟੀਗੇਸ਼ਨ ਕੰਪਲੇਂਟ ਆਈ ਸੀ, ਠੀਕ ਆ, ਵੈਰੀਫਾਈ ਕਰ ਲੈਂਦੇ ਆ। ਪਹਿਲਾਂ ਮੋਟਰਸਾਈਕਲ ਚੋਰ ਇਹਨੇ ਦੱਸਿਆ ਫੜਿਆ ਆ, ਠੀਕ ਆ, ਵੈਰੀਫਾਈ ਕਰਕੇ ਜਿਹੜਾ ਹੈਗਾ ਪ੍ਰੋਸੈਸ ਕਰਦੇ ਆ।
ਇਹ ਕਿਹੜਾ ਏਰੀਆ ਪੈਂਦਾ ਜੀ? ਏਰੀਆ ਕਿਹੜਾ ਪੈਂਦਾ?
ਏਰੀਆ ਇਹ ਹੈਗਾ ਆਪਣੇ ਮਹਾਰਾਜਾ ਬੈਂਡ ਤੋਂ ਅੱਗੇ ਆ ਕੇ ਆ, ਇਹ ਸਿੱਧਾ ਇਸ ਨੂੰ ਜਾਂਦੀ ਆ।
SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਭੁਪਿੰਦਰ ਸਿੰਘ। ਕਿਸ ਤਰ੍ਹਾਂ ਇੱਕ ਚੋਰ ਨੂੰ ਉਸ ਦੀ ਟੋਪੀ ਪਾਉਣ ਦਾ ਸ਼ੌਂਕ ਸ-ਲਾ-ਖ਼ਾਂ ਦੇ ਪਿੱਛੇ ਲਿਜਾ ਸਕਦਾ ਹੈ, ਇੱਕ ਬੜਾ ਹੈਰਾਨ ਕਰ ਦੇਣ ਵਾਲਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸ਼ਖਸ ਦੁਪਹਿਰ ਦੇ ਵਕਤ ਬਾਈਕ ਚੋਰੀ ਕਰਦਾ ਹੈ ਅਤੇ ਸ਼ਾਮ ਦੇ ਵਕਤ ਜਦੋਂ ਇਹ ਇਲਾਕੇ ਦੇ ਵਿੱਚ ਜਦੋਂ ਉਹ ਉਸ ਇਲਾਕੇ ਦੇ ਵਿੱਚ ਘੁੰਮ ਰਿਹਾ ਹੁੰਦਾ ਤਾਂ ਲੋਕਾਂ ਦੇ ਵੱਲੋਂ ਉਸ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਜਾਂਦਾ, ਖੜਾਇਆ ਜਾਂਦਾ ਅਤੇ ਉਸ ਤੋਂ ਬਾਅਦ ਜਦੋਂ ਲੋਕਾਂ ਦੇ ਵੱਲੋਂ ਉਸ ਨੂੰ ਉਹੀ ਟੋਪੀ ਪਹਿਨਾਈ ਜਾਂਦੀ ਹੈ ਤਾਂ ਉਹਨਾਂ ਦਾ ਸ਼ੱਕ ਯਕੀਨ ਦੇ ਵਿੱਚ ਬਦਲ ਜਾਂਦਾ। ਇੱਥੇ ਹਾਸੋਹੀਣੀ ਗੱਲ ਹੈ ਕਿ ਇੱਕ ਟੋਪੀ ਨੇ ਫਸਾਇਆ ਚੋਰ। ਦਰਅਸਲ ਮਾਮਲਾ ਲੁਧਿਆਣਾ ਦੇ ਨਿਊ ਹਰਗੋਬਿੰਦ ਨਗਰ ਦਾ ਹੈ, ਜਿੱਥੇ ਇੱਕ ਸ਼ਖਸ ਦੇ ਵੱਲੋਂ ਦੁਪਹਿਰ ਦੇ 4 ਵਜੇ ਬਾਈਕ ਚੋਰੀ ਕੀਤੀ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਰਾਤ ਦੇ ਕਰੀਬ 9 ਵਜੇ ਉਸੇ ਇਲਾਕੇ ਦੇ ਵਿੱਚ ਘੁੰਮ ਰਿਹਾ ਹੁੰਦਾ ਹੈ ਅਤੇ ਲੋਕਾਂ ਦੇ ਵੱਲੋਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਉਸ ਨੂੰ ਰੋਕ ਕੇ ਪੁੱਛਗਿੱਛ ਕੀਤੀ ਜਾਂਦੀ ਹੈ, ਜਿਸ ਦੇ ਬਾਅਦ ਇਹ ਯਕੀਨ ਹੋ ਜਾਂਦਾ ਹੈ ਕਿ ਇਹ ਬਾਈਕ ਉਸਨੇ ਹੀ ਚੋਰੀ ਕੀਤੀ ਹੈ ਅਤੇ ਉਹ ਖੁਦ ਵੀ ਕਬੂਲ ਕਰ ਰਿਹਾ ਹੁੰਦਾ ਹੈ। ਦਰਅਸਲ ਲੁਧਿਆਣਾ ਦੇ ਵਿੱਚ ਵਾਹਨ ਚੋਰ ਗਿਰੋਹ ਸਰਗਰਮ ਹੈ। ਲੋਕਾਂ ਨੇ ਇੱਕ ਬਾਈਕ ਸਵਾਰ ਚੋਰ ਨੂੰ ਸੀਸੀਟੀਵੀ ਫੁਟੇਜ ਦੇ ਵਿੱਚ ਪਹਿਚਾਣ ਕੇ ਘੁੰਮਦਾ ਹੋਇਆ ਫੜ ਲਿਆ। ਆਰੋਪੀ ਨੇ ਦੁਪਹਿਰ ਦੇ ਸਮੇਂ ਬਾਈਕ ਚੋਰੀ ਕੀਤੀ। ਚੋਰੀ ਦੇ ਬਾਈਕ ਤੇ ਫਰਾਰ ਬਦਮਾਸ਼ ਦੀ ਫੋਟੋ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਅਤੇ ਸ਼ਾਮ ਦੇ ਵਕਤ ਲੋਕਾਂ ਨੇ ਉਸ ਚੋਰ ਨੂੰ ਕਾਬੂ ਕਰ ਲਿਆ ਅਤੇ ਪੁੱਛਤਾਛ ਦੇ ਵਿੱਚ ਉਸਨੇ ਖੁਦ ਕਬੂਲਿਆ ਕਿ ਉਸਨੇ ਬਾਈਕ ਚੋਰੀ ਕੀਤਾ। ਲੋਕਾਂ ਨੇ ਉਸ ਨੂੰ ਫੁਟੇਜ ਦੇ ਆਧਾਰ ਤੇ ਪਛਾਣਿਆ। ਚੋਰ ਨੇ ਭੱਜਣ ਦੀ ਵੀ ਕੋਸ਼ਿਸ਼ ਕੀਤੀ ਪਰ ਲੋਕਾਂ ਨੇ ਫਿਰ ਦਬੋਚ ਲਿਆ। ਆਰੋਪੀ ਦਾ ਨਾਮ ਪ੍ਰਿੰਸ ਦੱਸਿਆ ਜਾ ਰਿਹਾ। ਉਸਨੇ ਕਿਹਾ ਕਿ ਉਹ ਗਿੱਲ ਚੌਂਕ ਦੇ ਬਣੇ ਪੁਲ ਦੇ ਥੱਲੇ ਸੌਂਦਾ ਹੈ ਅਤੇ ਉਹ ਆਪਣੇ ਦੋਸਤ ਦੇ ਕਹਿਣ ਤੇ ਨਿਊ ਹਰਗੋਬਿੰਦ ਨਗਰ ਦੇ ਵਿੱਚ ਬਾਈਕ ਦੁਕਾਨ ਦੇ ਬਾਹਰ ਤੋਂ ਲੈ ਕੇ ਆਉਣ ਦੇ ਲਈ ਉਸ ਨੂੰ ਕਿਹਾ ਗਿਆ ਸੀ ਅਤੇ ਉਸਨੇ ਇੰਜ ਹੀ ਕੀਤਾ। ਉਸ ਨੂੰ ਪਤਾ ਨਹੀਂ ਸੀ ਕਿ ਇਹ ਬਾਈਕ ਕਿਸ ਦੀ ਹੈ। ਉਸਨੇ ਵੀ ਦੱਸਿਆ ਕਿ ਉਹ ਲਿਫਟ ਬਣਾਉਣ ਦਾ ਕੰਮ ਕਰਦਾ ਹੈ। ਜਿਸ ਤੋਂ ਬਾਅਦ ਥਾਣਾ ਡਿਵੀਜ਼ਨ ਨੰਬਰ 3 ਦੀ ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ ਅਤੇ ਉਹਨਾਂ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ।
ਜੀ।
ਨਾਮ ਤੇਰਾ?
ਮੇਰਾ ਨਾਮ ਪ੍ਰਿੰਸ ਆ ਜੀ।
ਐਸਾ ਹੀ ਕੀ ਗੱਲ ਹੋਈ ਅੱਜ, ਤੁਸੀਂ ਕਿੱਦਾਂ ਘੁੰਮ ਰਹੇ ਹੋ ਇੱਥੇ ਅੱਜ, ਕਿੱਦਾਂ ਚੋਰੀ ਕੀਤਾ ਇਹ ਮੋਟਰਸਾਈਕਲ ਦੀ?
ਚੋਰੀ ਨਹੀਂ ਸੀ ਕੀਤਾ ਭਾਜੀ, ਮੈਨੂੰ ਪਤਾ ਨਹੀਂ ਸੀਗਾ। ਮੁੰਡਾ ਮੋਟਰਸਾਈਕਲ ਲੈ ਕੇ ਜਾ ਰਿਹਾ ਸੀਗਾ, ਠੀਕ ਆ। ਉਹਨੇ ਮੈਨੂੰ ਕਿਹਾ ਵੀ ਮੋਟਰਸਾਈਕਲ ਲੈ ਕੇ ਜਾਣਾ ਆਪਣੇ ਘਰ ਕੋਲ, ਵੀ ਘਰੇ ਜਾ ਕੇ ਲਾ ਦੀ। ਮੈਂ ਘਰੇ ਜਾ ਕੇ ਲਾਇਆ। ਮੈਂ ਤਾਂ ਹੁਣ ਵੀ ਕਹਿ ਰਿਹਾ ਵੀ ਮੇਰੇ ਨਾਲ ਚੱਲੋ, ਉਹਦੇ ਘਰੋਂ ਮੋਟਰਸਾਈਕਲ ਬਰਾਮਦ ਕਰਾ ਦਿੰਦਾ।
ਹਾਂ, ਉਹਨਾਂ ਦੇ ਕਹਿਣਾ ਪਿੱਛੋਂ ਵੀ ਮੋਟਰਸਾਈਕਲ ਚੋਰੀ ਕਰਕੇ ਲੈ ਕੇ ਆਏ ਆ ਅੱਗੇ ਵੀ।
ਨਹੀਂ, ਉਹਨੇ ਉਹਦਾ ਨਹੀਂ ਮੈਨੂੰ ਪਤਾ, ਸਰਦਾਰ ਮੁੰਡਾ ਉਹ, ਠੀਕ ਆ ਨੀ, ਉਹ ਲਵਾ ਕੇ ਗਿਆ, ਜਲੰਧਰ ਲੈ ਕੇ ਗਿਆ ਉਹ, ਠੀਕ ਆ ਨੀ।
ਅੱਛਾ, ਜਲੰਧਰ ਲਾ ਕੇ।
ਜਲੰਧਰ ਉਹਦਾ ਘਰ ਬਾਰ ਆ। ਮੈਂ ਉਹਦਾ ਮੋਟਰਸਾਈਕਲ ਨੰਬਰ ਲਾ ਰਿਹਾ, ਨੰਬਰ ਚੱਕਦਾ ਨਹੀਂ ਪਿਆ ਉਹ।
ਅੱਛਾ, ਨੰਬਰ ਲਾ ਰਿਹਾ।
ਹਾਂਜੀ।
ਕਿੱਥੇ ਰਹਿਣ ਵਾਲਾ ਤੂੰ?
ਮੈਂ ਤਾਂ ਗਿੱਲ ਚੌਂਕ ਰਹਿੰਦਾ ਜੀ, ਪੁਲ ਦੇ ਥੱਲੇ, ਪੁਲ ਦੇ ਥੱਲੇ।
ਪੁਲ ਦੇ ਨੀਚੇ ਰਹਿੰਦੇ।
ਹਾਂਜੀ।
ਕਿੰਨੇ ਨਹੀਂ ਹੁਣ ਇੱਥੇ ਕਿੰਨੇ ਅੱਗੇ ਮੋਟਰਸਾਈਕਲ ਚੱਕ ਚੁੱਕੇ ਆ ਤੂੰ ਹੁਣ?
ਉਹ ਭਾਜੀ ਮੈਂ ਕੋਈ ਮੋਟਰਸਾਈਕਲ ਨਹੀਂ ਚੱਕਿਆ, ਮੇਰਾ ਲਿਫਟ ਦਾ ਕੰਮ ਆ ਜੀ, ਮੈਂ ਲਿਫਟ ਦਾ ਕੰਮ ਕਰਦਾ ਵਧੀਆ ਆਪਣਾ, ਠੀਕ ਆ ਨੀ, ਦਿਹਾੜੀਦਾਰ ਬੰਦਾ ਜੀ, ਠੀਕ ਆ ਨੀ। ਬਾਕੀ ਜਿਹੜੇ ਬੰਦੇ ਕੋਲ ਮੋਟਰਸਾਈਕਲ ਆ, ਮੈਂ ਮੋਟਰਸਾਈਕਲ ਵਾਲੇ ਬੰਦੇ ਨਾਲ ਟਕਰਾ ਦਿੰਦਾ, ਉਹਦਾ ਨੰਬਰ ਮੈਂ ਲਾ ਰਿਹਾ, ਨੰਬਰ ਉਹ ਚੱਕਦਾ ਨਹੀਂ ਪਿਆ। ਮੈਂ ਕਹੀ ਜਾਂਦਾ ਮੇਰੇ ਨਾਲ ਚੱਲੋ, ਜਿੱਥੇ ਉਹਨੇ ਮੋਟਰਸਾਈਕਲ ਲਾਇਆ ਮੈਂ ਉੱਥੇ ਜਾ ਕੇ ਫੜਵਾ ਦਿੰਦਾ ਮੋਟਰਸਾਈਕਲ।
ਅੱਛਾ, ਇਹ ਕਹਿ ਰਹੇ ਵੀ ਤੁਸੀਂ ਮੋਟਰਸਾਈਕਲ ਦੋ ਤਿੰਨ
ਤੁਸੀਂ ਇੱਥੋਂ ਚਲਾ ਕੇ ਮੋਟਰਸਾਈਕਲ ਲੈ ਕੇ ਗਏ ਜਾਂ ਨਹੀਂ ਗਏ?
ਮੈਂ ਲੈ ਕੇ ਗਿਆ, ਮੈਂ ਲੈ ਕੇ ਗਿਆ, ਮੈਂ ਲੈ ਕੇ ਗਿਆ, ਮੈਂ ਆਪਣੀ ਗਲਤੀ ਮੰਨਦਾ, ਪਰ ਮੈਨੂੰ ਜਿੱਥੇ ਉਹਨੇ ਮੋਟਰਸਾਈਕਲ ਲਾਇਆ ਮੈਂ ਉੱਥੇ ਜਾ ਕੇ ਹੁਣ ਫੜਵਾਉਣ ਨੂੰ ਤਿਆਰ ਹਾਂ।
ਸਾਡੇ ਏਰੀਏ 'ਚੋਂ ਇੱਥੋਂ ਮੋਟਰਸਾਈਕਲ ਚਲਾ ਕੇ ਲੈ ਗਿਆ।
ਇਹ ਮੋਟਰਸਾਈਕਲ ਕਿੱਦਾਂ ਫੜਿਆ ਗਿਆ ਹੁਣ? ਇਹ ਕੀ ਕਿੱਦਾਂ ਫੜਿਆ ਤੈਨੂੰ, ਫੜਿਆ ਕਿੱਦਾਂ ਨੇ? ਮੋਟਰਸਾਈਕਲ ਦੇ ਉੱਪਰ ਬੈਠੇ ਤੂੰ?
ਨਹੀਂ ਨਹੀਂ, ਮੈਂ ਜਾ ਰਿਹਾ ਸੀ ਆਪਣੇ ਰਸਤੇ ਦੇ ਵਿੱਚ, ਮੈਂ ਤਾਂ ਇੱਧਰ ਪੈਦਲ ਜਾ ਰਿਹਾ ਸੀ, ਮੈਨੂੰ ਇਹਨਾਂ ਨੇ ਫੜ ਕੇ ਇੱਧਰ ਫੜ ਲਿਆ।
ਅੱਛਾ, ਕੀ ਨਾਮ ਬਰੋ ਤੁਹਾਡਾ?
ਮੇਰਾ ਨਾਮ ਲਾਲ ਸਿੰਘ ਸਿੱਧੂ ਆ ਵੀਰ ਜੀ। ਮੈਂ ਪਾਰਕ ਨੂੰ ਸੈਰ ਤੇ ਚੱਲਿਆ ਸੀਗਾ, ਮੈਂ ਦੇਖਿਆ ਸ਼ੋਰ ਪੈ ਰਿਹਾ, ਸਾਰੇ ਇਕੱਠੇ ਹੋਏ ਸੀ, ਦੇਖਿਆ ਤੇ ਇਹਨਾਂ ਨੇ ਚੋਰ ਫੜਿਆ ਸੀਗਾ। ਫਿਰ ਇਹ ਮੰਨ ਗਿਆ। ਇੱਥੋਂ ਮੋਟਰਸਾਈਕਲ ਤੇ ਬਹਿ ਕੇ ਤਾਜਪੁਰ ਰੋਡ ਤੱਕ ਕੋਈ ਗੋਡਾਊਨ ਬਣਾਇਆ, ਜੋ ਵੀ ਇਹਨਾਂ ਨੇ ਬਣਾਇਆ, ਹੋਰ ਵੀ ਇਹਨਾਂ ਕੋਲ ਮੋਟਰਸਾਈਕਲ ਹੈਗੇ, ਇਹ ਮੰਨਦਾ ਵਾ। ਤੇ ਉਸ ਤੋਂ ਇਲਾਵਾ ਵੀਰ ਜੀ ਇਹਨਾਂ ਕੋਲ
ਜਿਹੜੇ
ਕਿਹੜੇ ਮੰਨਦਾ ਭਾਜੀ ਯਾਰ,
ਦੋ ਮੋਬਾਈਲ ਨੇ ਇਹਦੇ ਕੋਲ ਰੀਸੈਟ ਕੀਤੇ ਹੋਏ, ਦੋ ਮੋਬਾਈਲ ਨੇ ਇਹਦੇ ਕੋਲ, ਉਹ ਵੀ ਸਾਡੇ ਕੋਲ ਨੇ, ਦੋ ਮੋਬਾਈਲ ਨੇ।
ਉਹ ਬੋਲ ਭਾਜੀ ਕਿਹੜੇ ਮੰਨਦਾ? ਨਹੀਂ ਨਹੀਂ, ਕਿਹੜੇ ਮੰਨਦਾ ਮੈਂ ਮੋਟਰਸਾਈਕਲ?
ਉਸ ਤੋਂ ਇਲਾਵਾ ਸਾਡੇ ਇਲਾਕੇ 'ਚ ਤਾਂ ਕਈ ਐਕਟਿਵਾ ਚੋਰੀ ਹੋਈਆਂ ਨੇ, ਉਹ ਵੀ ਬੰਦੇ ਇੱਥੇ ਮੌਜੂਦ ਖੜੇ ਨੇ। ਇਸ ਬੰਦਿਆਂ ਨੂੰ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਇਹਨਾਂ ਦੇ ਵੱਧ ਤੋਂ ਵੱਧ ਨੱਥ ਪਾਈ ਜਾਵੇ, ਕਿਉਂਕਿ ਲੱਖ ਰੁਪਏ ਦਾ ਮੋਟਰਸਾਈਕਲ ਹੁੰਦਾ, 5000 10,000 ਰੁਪਏ 'ਚ ਇਹ ਕਬਾੜੀਆਂ ਨੂੰ ਨਵਾਂ ਮੋਟਰਸਾਈਕਲ ਵੇਚ ਆਉਂਦੇ ਆ। ਆਮ ਬੰਦਾ ਵਿਚਾਰਾ ਕਿਸ਼ਤਾਂ ਦੇ ਮੋਟਰਸਾਈਕਲ ਲੈਂਦਾ, ਕੋਈ ਕਿੱਦਾਂ ਲੈਂਦਾ ਵਾ। ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਹੈਗੀ, ਇਹ ਨਸ਼ਾ ਕਰਦੇ ਪਤਾ ਨਹੀਂ ਕੀ ਕਰਦੇ ਨੇ। ਹਰ ਇਲਾਕੇ 'ਚ ਚੋਰੀ ਦੀ ਤਾਹੀ ਤਰਾਹੀ ਕਰਾਈ ਪਈ ਇਹਨਾਂ ਨੇ।
ਅੱਛਾ, ਕਿੱਥੋਂ ਤੁਹਾਡਾ ਚੋਰੀ ਹੋਇਆ ਮੋਟਰਸਾਈਕਲ?
ਆਹ ਦੇਖੋ ਭਾਈ ਸਾਹਿਬ ਨਾਲ ਖੜੇ, ਇਹਨਾਂ ਦਾ ਮੋਟਰਸਾਈਕਲ ਚੋਰੀ ਹੋਇਆ, ਇਹਨਾਂ ਦੇ ਸੀਸੀਟੀਵੀ 'ਚ ਬਕਾਇਦਾ ਇਹਨਾਂ ਦੀਆਂ ਫੋਟੋਆਂ ਆਈਆਂ ਨੇ। ਤੇ ਉਹ ਕੈਪ ਪਾਈ, ਇਹਨਾਂ ਨੇ ਕਿਹਾ ਯਾਰ ਬੰਦਾ ਤੇ ਉਹੀ ਆ, ਤਾਂ ਫੜਿਆ। ਫਿਰ ਇਹ ਮੰਨ ਗਿਆ ਵੀ ਮੈਂ ਉੱਥੇ ਮੋਟਰਸਾਈਕਲ ਖੜਾ ਕੀਤਾ ਹੋਇਆ ਵਾ।
ਇਹ ਬੰਦਾ ਕਿ ਇਹ ਬੰਦਾ
ਆਹ ਮੋਬਾਈਲ ਦਿਖਾਇਓ ਦੋਨੇ, ਆਹ ਦੋ ਮੋਬਾਈਲ ਨੇ ਇਹਦੇ ਕੋਲ। ਆਹ ਦੇਖੋ ਵੀਰ ਜੀ, ਜਦ ਕਿ ਇਹਦੀ ਇਹ ਔਕਾਤ ਨਹੀਂ ਹੈ ਇਸ ਮੋਬਾਈਲ ਦੀ, ਇਹ ਵੀ ਇਹਨੇ ਕਿਸੇ ਦੀ ਜੇਬ ਚੋਂ ਜਾਂ ਕਰਕੇ। ਇੱਕ ਮੋਬਾਈਲ ਹੋਰ ਆ ਵੀਰ ਜੀ, ਆਹ ਦੇਖੋ, ਆਹ ਦੋ ਮੋਬਾਈਲ ਵੀ ਇਹਦੇ ਕੋਲ ਨੇ ਵੀਰ ਜੀ।
ਇਹ ਕੀ ਤੁਹਾਨੂੰ ਕੀ ਦੱਸ ਰਿਹਾ ਹੁਣ ਤੁਹਾਡੇ ਨਾਲ ਗੱਲ?
ਇਹ ਦੱਸ ਰਿਹਾ, ਕਹਿੰਦਾ ਮੇਰੇ ਨਾਲ ਚਲੋ, ਤੁਹਾਨੂੰ ਮੋਟਰਸਾਈਕਲ ਇੱਕ ਮੁੰਡਾ ਹੋਰ ਆ ਮੈਂ ਬਰਾਮਦ ਕਰਵਾ ਦਿੰਦਾ ਵਾਂ। ਹੁਣ ਇਹ ਕਹਿ ਰਿਹਾ ਇਹ।
ਪੁਲਿਸ ਆਈ ਹੈ ਹੁਣ ਤੱਕ?
SHO ਸਾਹਿਬ ਨਾਲ ਮੇਰੀ ਗੱਲ ਹੋਈ ਆ, ਜਲਦੀ ਹੀ ਆ ਹੀ ਗਏ ਜੀ, ਆ ਫੋਰਸ ਆ ਗਈ ਆ ਜੀ। ਹੁਣ ਉਹਨਾਂ ਨਾਲ ਬਣਦੀ ਕਾਰਵਾਈ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਹਨਾਂ ਦੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ।
ਇਹ ਨਿਊ ਹਰਗੋਬਿੰਦ ਨਗਰ ਹੈ ਜੀ। ਨਿਊ ਹਰਗੋਬਿੰਦ ਨਗਰ ਚੋਂ ਇਹ ਚੋਰ ਦੁਪਹਿਰੇ ਕੋਈ 4 ਵਜੇ ਸ਼ਾਮੀ ਆਇਆ, ਇੱਥੋਂ ਮੋਟਰਸਾਈਕਲ ਚਲਾ ਕੇ ਲੈ ਗਿਆ। ਇਹਦੀਆਂ ਫੋਟੋਆਂ ਸੀਸੀਟੀਵੀ ਕੈਮਰੇ 'ਚ ਆ ਗਈਆਂ। ਅੱਜ ਮੋਟਰਸਾਈਕਲ ਚੱਕ ਕੇ ਦੁਬਾਰਾ ਫਿਰ ਇਸ ਮੁਹੱਲੇ 'ਚ ਆ ਗਿਆ। ਜਿਹੜੀ ਕੈਪ ਪਾਈ ਸੀ, ਉਹ ਕੈਪ ਤੋਂ ਪਛਾਣਿਆ ਕਿ ਇਹ ਬੰਦਾ ਇਹ ਆ। ਜਦੋਂ ਉਹਨੇ ਪੁੱਛਿਆ ਫੜ ਕੇ, ਪਹਿਲਾਂ ਕਹਿੰਦਾ ਮੈਂ ਚੱਕਿਆ ਨਹੀਂ, ਬਾਅਦ 'ਚ ਮੰਨ ਗਿਆ ਔਰ ਕਹਿ ਰਿਹਾ ਕਿ ਮੋਟਰਸਾਈਕਲ ਸਮਰਾਲਾ ਚੌਂਕ 'ਚ ਪਿਆ ਮੇਰੇ ਕਿਸੇ ਯਾਰ ਦੋਸਤ ਦੇ ਘਰ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਮੋਟਰਸਾਈਕਲ ਬਰਾਮਦ ਕਰਾ ਦੇਣਾ। ਉਸ ਤੋਂ ਬਾਅਦ ਅਸੀਂ ਇਹਦਾ ਤਲਾਸ਼ੀ ਲਈ, ਇਹਦੇ ਕੋਲ ਦੋ ਮੋਬਾਈਲ ਨਿਕਲੇ, ਜਿਹੜੇ ਕਿ ਮੋਬਾਈਲ ਦੋਨੋਂ ਰੀਸੈਟ ਕੀਤੇ ਹੋਏ ਆ। ਉਹਨਾਂ 'ਚ ਕੋਈ ਨੰਬਰ ਨਹੀਂ, ਕੋਈ ਫੋਟੋ ਨਹੀਂ, ਕੋਈ ਕੁਛ ਨਹੀਂ। ਮੋਬਾਈਲ ਇਹਦੇ ਕੋਲ ਫੜੇ ਗਿਆ ਔਰ ਇਹ ਬੰਦਾ ਮੰਨਦਾ ਪਿਆ ਕਿ ਮੇਰਾ ਦੋਸਤ ਸੀ, ਉਹ ਜਲੰਧਰੋਂ ਆਇਆ, ਉਹਨਾਂ ਦਾ ਮਕਾਨ ਹੈਗਾ, ਉੱਥੇ ਅਸੀਂ ਰਹਿੰਦੇ ਹਾਂ ਔਰ ਅਸੀਂ ਮੋਟਰਸਾਈਕਲ ਚੱਕਿਆ। ਹੁਣ ਇਹਨਾਂ ਨੂੰ ਆਈ ਪੁਲਿਸ ਵਾਲੇ ਲੈ ਗਏ ਤਿੰਨ ਨੰਬਰ ਵਾਲੇ। ਬਾਕੀ ਅੱਗੇ ਬਣਦੀ ਕਾਰਵਾਈ ਪੁਲਿਸ ਵਾਲੇ ਆਪ ਕਰਨਗੇ।
ਸੇਫ ਐਕਟਿਵਾ ਹੈਗੇ ਜਿਹੜੇ ਬਾਹਰ ਰੱਖਦੇ ਨੇ, ਉਹਨਾਂ ਦੀ ਕੋਈ ਸੇਫਟੀ ਹੈ ਨਹੀਂ ਗੀ।
ਹਾਂ, ਪਤਾ ਕੀ ਮਾਮਲਾ ਕੀ ਥੋੜਾ ਦੱਸ, ਇਹ ਕੀ ਮਾਮਲਾ ਕੀ ਹੈ ਦੱਸ ਦੋ ਕੀ ਹੈ?
ਹੁਣ ਤੁਸੀਂ ਥਾਣੇ ਚੱਲੇ ਹੋ? ਮੋਟਰਸਾਈਕਲ ਤਾਜਪੁਰ ਰੋਡ ਤੇ ਮੰਨਦਾ ਪਿਆ ਵੀ ਮੇਰੇ ਕੋਲ ਆ।
ਚੋਰ ਚੋਰ ਫੜਿਆ ਕੋਈ, ਇਹ ਕੀ ਹੈਗਾ?
ਉਹ ਬ੍ਰਦਰ ਇਨਵੈਸਟੀਗੇਸ਼ਨ ਕੰਪਲੇਂਟ ਆਈ ਸੀ, ਠੀਕ ਆ, ਵੈਰੀਫਾਈ ਕਰ ਲੈਂਦੇ ਆ। ਪਹਿਲਾਂ ਮੋਟਰਸਾਈਕਲ ਚੋਰ ਇਹਨੇ ਦੱਸਿਆ ਫੜਿਆ ਆ, ਠੀਕ ਆ, ਵੈਰੀਫਾਈ ਕਰਕੇ ਜਿਹੜਾ ਹੈਗਾ ਪੁੱਛਗਿੱਛ ਕਰਦੇ ਆ।
ਇਹ ਕਿਹੜਾ ਏਰੀਆ ਪੈਂਦਾ ਜੀ? ਏਰੀਆ ਕਿਹੜਾ ਪੈਂਦਾ?
ਏਰੀਆ ਇਹ ਹੈਗਾ ਆਪਣੇ ਮਹਾਰਾਜਾ ਬੈਂਡ ਤੋਂ ਅੱਗੇ ਆ ਕੇ ਆ, ਇਹ ਸਿੱਧਾ ਇਸੇ ਨਗਰ ਜਾਂਦੀ ਆ।
SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਭੁਪਿੰਦਰ ਸਿੰਘ। ਕਿਸ ਤਰ੍ਹਾਂ ਇੱਕ ਚੋਰ ਨੂੰ ਉਸ ਦੀ ਟੋਪੀ ਪਾਉਣ ਦਾ ਸ਼ੌਂਕ ਸ-ਲਾ-ਖ਼ਾਂ ਦੇ ਪਿੱਛੇ ਲਿਜਾ ਸਕਦਾ ਹੈ, ਇੱਕ ਬੜਾ ਹੈਰਾਨ ਕਰ ਦੇਣ ਵਾਲਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸ਼ਖਸ ਦੁਪਹਿਰ ਦੇ ਵਕਤ ਬਾਈਕ ਚੋਰੀ ਕਰਦਾ ਹੈ ਅਤੇ ਸ਼ਾਮ ਦੇ ਵਕਤ ਜਦੋਂ ਇਹ ਇਲਾਕੇ ਦੇ ਵਿੱਚ ਜਦੋਂ ਉਹ ਉਸ ਇਲਾਕੇ ਦੇ ਵਿੱਚ ਘੁੰਮ ਰਿਹਾ ਹੁੰਦਾ ਤਾਂ ਲੋਕਾਂ ਦੇ ਵੱਲੋਂ ਉਸ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਜਾਂਦਾ, ਖੜਾਇਆ ਜਾਂਦਾ ਅਤੇ ਉਸ ਤੋਂ ਬਾਅਦ ਜਦੋਂ ਲੋਕਾਂ ਦੇ ਵੱਲੋਂ ਉਸ ਨੂੰ ਉਹੀ ਟੋਪੀ ਪਹਿਨਾਈ ਜਾਂਦੀ ਹੈ ਤਾਂ ਉਹਨਾਂ ਦਾ ਸ਼ੱਕ ਯਕੀਨ ਦੇ ਵਿੱਚ ਬਦਲ ਜਾਂਦਾ। ਇੱਥੇ ਹਾਸੋਹੀਣੀ ਗੱਲ ਹੈ ਕਿ ਇੱਕ ਟੋਪੀ ਨੇ ਫਸਾਇਆ ਚੋਰ। ਦਰਅਸਲ ਮਾਮਲਾ ਲੁਧਿਆਣਾ ਦੇ ਨਿਊ ਹਰਗੋਬਿੰਦ ਨਗਰ ਦਾ ਹੈ, ਜਿੱਥੇ ਇੱਕ ਸ਼ਖਸ ਦੇ ਵੱਲੋਂ ਦੁਪਹਿਰ ਦੇ 4 ਵਜੇ ਬਾਈਕ ਚੋਰੀ ਕੀਤੀ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਰਾਤ ਦੇ ਕਰੀਬ 9 ਵਜੇ ਉਸੇ ਇਲਾਕੇ ਦੇ ਵਿੱਚ ਘੁੰਮ ਰਿਹਾ ਹੁੰਦਾ ਹੈ ਅਤੇ ਲੋਕਾਂ ਦੇ ਵੱਲੋਂ CCTV footage ਦੇ ਆਧਾਰ ਤੇ ਉਸ ਨੂੰ ਰੋਕ ਕੇ ਪੁੱਛਗਿੱਛ ਕੀਤੀ ਜਾਂਦੀ ਹੈ, ਜਿਸ ਦੇ ਬਾਅਦ ਇਹ ਯਕੀਨ ਹੋ ਜਾਂਦਾ ਹੈ ਕਿ ਇਹ ਬਾਈਕ ਉਸਨੇ ਹੀ ਚੋਰੀ ਕੀਤੀ ਹੈ ਅਤੇ ਉਹ ਖੁਦ ਵੀ ਕਬੂਲ ਕਰ ਰਿਹਾ ਹੁੰਦਾ ਹੈ। ਦਰਅਸਲ ਲੁਧਿਆਣਾ ਦੇ ਵਿੱਚ ਵਾਹਨ ਚੋਰ ਗਿਰੋਹ ਸਰਗਰਮ ਹੈ। ਲੋਕਾਂ ਨੇ ਇੱਕ ਬਾਈਕ ਸਵਾਰ ਚੋਰ ਨੂੰ CCTV footage ਦੇ ਵਿੱਚ ਪਹਿਚਾਣ ਕੇ ਘੁੰਮਦਾ ਹੋਇਆ ਫੜ ਲਿਆ। ਆਰੋਪੀ ਨੇ ਦੁਪਹਿਰ ਦੇ ਸਮੇਂ ਬਾਈਕ ਚੋਰੀ ਕੀਤੀ। ਚੋਰੀ ਦੇ ਬਾਈਕ ਤੇ ਫਰਾਰ ਬਦਮਾਸ਼ ਦੀ ਫੋਟੋ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਅਤੇ ਸ਼ਾਮ ਦੇ ਵਕਤ ਲੋਕਾਂ ਨੇ ਉਸ ਚੋਰ ਨੂੰ ਕਾਬੂ ਕਰ ਲਿਆ ਅਤੇ ਪੁੱਛਤਾਛ ਦੇ ਵਿੱਚ ਉਸਨੇ ਖੁਦ ਕਬੂਲਿਆ ਕਿ ਉਸਨੇ ਬਾਈਕ ਚੋਰੀ ਕੀਤਾ। ਲੋਕਾਂ ਨੇ ਉਸ ਨੂੰ ਫੁਟੇਜ ਦੇ ਆਧਾਰ ਤੇ ਪਛਾਣਿਆ। ਚੋਰ ਨੇ ਭੱਜਣ ਦੀ ਵੀ ਕੋਸ਼ਿਸ਼ ਕੀਤੀ ਪਰ ਲੋਕਾਂ ਨੇ ਫਿਰ ਦਬੋਚ ਲਿਆ। ਆਰੋਪੀ ਦਾ ਨਾਮ ਪ੍ਰਿੰਸ ਦੱਸਿਆ ਜਾ ਰਿਹਾ। ਉਸਨੇ ਕਿਹਾ ਕਿ ਉਹ ਗਿੱਲ ਚੌਂਕ ਦੇ ਬਣੇ ਪੁਲ ਦੇ ਥੱਲੇ ਸੌਂਦਾ ਹੈ ਅਤੇ ਉਹ ਆਪਣੇ ਦੋਸਤ ਦੇ ਕਹਿਣ ਤੇ ਨਿਊ ਹਰਗੋਬਿੰਦ ਨਗਰ ਦੇ ਵਿੱਚ ਬਾਈਕ ਦੁਕਾਨ ਦੇ ਬਾਹਰ ਤੋਂ ਲੈ ਕੇ ਆਉਣ ਦੇ ਲਈ ਉਸ ਨੂੰ ਕਿਹਾ ਗਿਆ ਸੀ ਅਤੇ ਉਸਨੇ ਇੰਜ ਹੀ ਕੀਤਾ। ਉਸ ਨੂੰ ਪਤਾ ਨਹੀਂ ਸੀ ਕਿ ਇਹ ਬਾਈਕ ਕਿਸ ਦੀ ਹੈ। ਉਸਨੇ ਵੀ ਦੱਸਿਆ ਕਿ ਉਹ ਲਿਫਟ ਬਣਾਉਣ ਦਾ ਕੰਮ ਕਰਦਾ ਹੈ, ਜਿਸ ਤੋਂ ਬਾਅਦ ਥਾਣਾ ਡਿਵੀਜ਼ਨ ਨੰਬਰ 3 ਦੀ ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ ਅਤੇ ਉਹਨਾਂ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ।
ਜੀ।
ਨਾਮ ਤੇਰਾ?
ਮੇਰਾ ਨਾਮ ਪ੍ਰਿੰਸ ਆ ਜੀ।
ਐਸਾ ਹੀ ਕੀ ਗੱਲ ਹੋਈ ਅੱਜ, ਤੁਸੀਂ ਕਿੱਦਾਂ ਘੁੰਮ ਰਹੇ ਹੋ ਉੱਥੇ ਅੱਜ, ਕਿੱਦਾਂ ਚੋਰੀ ਕੀਤਾ ਇਹ ਮੋਟਰਸਾਈਕਲ ਕੀ ਗੱਲ?
ਚੋਰੀ ਨਹੀਂ ਸੀ ਕੀਤਾ ਭਾਜੀ, ਮੈਨੂੰ ਪਤਾ ਨਹੀਂ ਸੀਗਾ। ਮੁੰਡਾ ਮੋਟਰਸਾਈਕਲ ਲੈ ਕੇ ਜਾ ਰਿਹਾ ਸੀਗਾ, ਠੀਕ ਆ। ਉਹਨੇ ਮੈਨੂੰ ਕਿਹਾ ਵੀ ਮੋਟਰਸਾਈਕਲ ਲੈ ਕੇ ਜਾਣਾ ਆਪਣੇ ਘਰ ਕੋਲ, ਵੀ ਘਰੇ ਜਾ ਕੇ ਲਾ ਦੀ। ਮੈਂ ਘਰੇ ਜਾ ਕੇ ਲਾਇਆ। ਮੈਂ ਤਾਂ ਹੁਣ ਵੀ ਕਹਿ ਰਿਹਾ ਵੀ ਮੇਰੇ ਨਾਲ ਚੱਲੋ, ਉਹਦੇ ਘਰੋਂ ਮੋਟਰਸਾਈਕਲ ਬਰਾਮਦ ਕਰਾ ਦਿੰਦਾ।
ਹਾਂ, ਉਹਨਾਂ ਦਾ ਕਹਿਣਾ ਪਿੱਛੇ ਵੀ ਮੋਟਰਸਾਈਕਲ ਚੋਰੀ ਕਰਕੇ ਲੈ ਕੇ ਆਏ ਆ ਅੱਗੇ ਵੀ।
ਨਹੀਂ, ਉਹਨੇ ਉਹਦਾ ਨਹੀਂ ਮੈਨੂੰ ਪਤਾ, ਸਰਦਾਰ ਮੁੰਡਾ ਉਹ, ਠੀਕ ਆ ਨੀ।
ਅੱਛਾ,
ਉਹ ਲਵਾ ਕੇ ਗਿਆ, ਜਲੰਧਰ ਲੈ ਕੇ ਗਿਆ ਉਹ, ਠੀਕ ਆ ਨੀ।
ਜਲੰਧਰ ਲਾ ਕੇ।
ਜਲੰਧਰ ਉਹਦਾ ਘਰ ਬਾਰ ਆ। ਮੈਂ ਉਹਦਾ ਮੋਟਰਸਾਈਕਲ ਨੰਬਰ ਲਾ ਰਿਹਾ, ਨੰਬਰ ਚੱਕਦਾ ਨਹੀਂ ਪਿਆ ਉਹ।
ਅੱਛਾ, ਨੰਬਰ ਲਾ ਰਿਹਾ।
ਹਾਂਜੀ।
ਕਿੱਥੇ ਰਹਿਣ ਵਾਲਾ ਤੂੰ?
ਮੈਂ ਤਾਂ ਗਿੱਲ ਚੌਂਕ ਰਹਿੰਦਾ ਜੀ, ਪੁਲ ਦੇ ਥੱਲੇ, ਪੁਲ ਦੇ ਥੱਲੇ।
ਪੁਲ ਦੇ ਨੀਚੇ ਰਹਿੰਦੇ।
ਹਾਂਜੀ।
ਕਿੰਨੇ ਨਹੀਂ ਹੁਣ ਇੱਥੇ ਕਿੰਨੇ ਅੱਗੇ ਮੋਟਰਸਾਈਕਲ ਚੱਕ ਚੁੱਕੇ ਆ ਤੂੰ?
ਉਹ ਭਾਜੀ, ਮੈਂ ਕੋਈ ਮੋਟਰਸਾਈਕਲ ਨਹੀਂ ਚੱਕਿਆ, ਮੇਰਾ ਲਿਫਟ ਦਾ ਕੰਮ ਆ ਜੀ, ਮੈਂ ਲਿਫਟ ਦਾ ਕੰਮ ਕਰਦਾ ਵਧੀਆ ਆਪਣਾ, ਠੀਕ ਹੈ ਨੀ, ਦਿਹਾੜੀਦਾਰ ਬੰਦਾ ਜੀ, ਠੀਕ ਹੈ ਨੀ। ਬਾਕੀ ਜਿਹੜੇ ਬੰਦੇ ਕੋਲ ਮੋਟਰਸਾਈਕਲ ਆ, ਮੈਂ ਮੋਟਰਸਾਈਕਲ ਵਾਲੇ ਬੰਦੇ ਨਾਲ ਟਕਰਾ ਦਿੰਦਾ। ਉਹਦਾ ਨੰਬਰ ਮੈਂ ਲਾ ਰਿਹਾ, ਨੰਬਰ ਉਹ ਚੱਕਦਾ ਨਹੀਂ ਪਿਆ। ਮੈਂ ਕਹੀ ਜਾਂਦਾ ਮੇਰੇ ਨਾਲ ਚੱਲੋ, ਜਿੱਥੇ ਉਹਨੇ ਮੋਟਰਸਾਈਕਲ ਲਾਇਆ ਮੈਂ ਉੱਥੇ ਜਾ ਕੇ ਫੜਵਾ ਦਿੰਦਾ ਮੋਟਰਸਾਈਕਲ।
ਅੱਛਾ, ਇਹ ਕਹਿ ਰਹੇ ਵੀ ਤੁਸੀਂ ਮੋਟਰਸਾਈਕਲ ਦੋ ਤਿੰਨ
ਤੁਸੀਂ ਇੱਥੋਂ ਚਲਾ ਕੇ ਮੋਟਰਸਾਈਕਲ ਲੈ ਕੇ ਗਏ ਜਾਂ ਨਹੀਂ ਗਏ?
ਮੈਂ ਲੈ ਕੇ ਗਿਆ, ਮੈਂ ਲੈ ਕੇ ਗਿਆ, ਮੈਂ ਲੈ ਕੇ ਗਿਆ, ਮੈਂ ਆਪਣੀ ਗਲਤੀ ਮੰਨਦਾ, ਪਰ ਮੈਨੂੰ ਜਿੱਥੇ ਉਹਨੇ ਮੋਟਰਸਾਈਕਲ ਲਾਇਆ ਮੈਂ ਉੱਥੇ ਜਾ ਕੇ ਹੁਣ ਫੜਵਾਉਣ ਨੂੰ ਤਿਆਰ ਹਾਂ।
ਸਾਡੇ ਏਰੀਏ 'ਚੋਂ ਇੱਥੋਂ ਮੋਟਰਸਾਈਕਲ ਚਲਾ ਕੇ ਲੈ ਗਿਆ।
ਇਹ ਮੋਟਰਸਾਈਕਲ
ਹੁਣ ਕਿੱਦਾਂ ਇੱਥੇ ਕਿੱਦਾਂ ਫੜਿਆ, ਕਿੱਦਾਂ ਫੜਿਆ ਗਿਆ ਹੁਣ? ਇਹ ਕੀ ਕਿੱਦਾਂ ਫੜਿਆ ਤੈਨੂੰ, ਫੜਿਆ ਕਿੱਦਾਂ ਨੇ? ਮੋਟਰਸਾਈਕਲ ਦੇ ਉੱਪਰ ਬੈਠੇ ਤੂੰ?
ਨਹੀਂ ਨਹੀਂ, ਮੈਂ ਜਾ ਰਿਹਾ ਸੀ ਆਪਣੇ ਰਸਤੇ ਦੇ ਵਿੱਚ, ਮੈਂ ਤਾਂ ਇੱਧਰ ਪੈਦਲ ਜਾ ਰਿਹਾ ਸੀ, ਮੈਨੂੰ ਇਹਨਾਂ ਨੇ ਫੜ ਕੇ ਇੱਧਰ ਫੜ ਲਿਆ।
ਅੱਛਾ, ਕੀ ਨਾਮ ਬਰੋ ਤੁਹਾਡਾ?
ਮੇਰਾ ਨਾਮ ਲਾਲ ਸਿੰਘ ਸਿੱਧੂ ਆ ਵੀਰ ਜੀ। ਮੈਂ ਪਾਰਕ ਨੂੰ ਸੈਰ ਤੇ ਚੱਲਿਆ ਸੀਗਾ, ਮੈਂ ਦੇਖਿਆ ਸ਼ੋਰ ਪੈ ਰਿਹਾ, ਸਾਰੇ ਇਕੱਠੇ ਹੋਏ ਸੀ, ਦੇਖਿਆ ਤੇ ਇਹਨਾਂ ਨੇ ਚੋਰ ਫੜਿਆ ਸੀਗਾ। ਫਿਰ ਇਹ ਮੰਨ ਗਿਆ। ਇੱਥੋਂ ਮੋਟਰਸਾਈਕਲ ਤੇ ਬਹਿ ਕੇ ਤਾਜਪੁਰ ਰੋਡ ਤੱਕ ਕੋਈ ਗੋਡਾਊਨ ਬਣਾਇਆ, ਜੋ ਵੀ ਇਹਨਾਂ ਨੇ ਬਣਾਇਆ, ਹੋਰ ਵੀ ਇਹਨਾਂ ਕੋਲ ਮੋਟਰਸਾਈਕਲ ਹੈਗੇ, ਇਹ ਮੰਨਦਾ ਵਾ। ਤੇ ਉਸ ਤੋਂ ਇਲਾਵਾ ਵੀਰ ਜੀ, ਇਹਨਾਂ ਕੋਲ
ਜਿਹੜੇ
ਕਿਹੜੇ ਮੰਨਦਾ ਭਾਜੀ ਯਾਰ,
ਦੋ ਮੋਬਾਈਲ ਨੇ ਇਹਦੇ ਕੋਲ ਰੀਸੈਟ ਕੀਤੇ ਹੋਏ, ਦੋ ਮੋਬਾਈਲ ਨੇ ਇਹਦੇ ਕੋਲ, ਉਹ ਵੀ ਸਾਡੇ ਕੋਲ ਨੇ, ਦੋ ਮੋਬਾਈਲ ਨੇ।
ਉਹ ਫੋਨ ਭਾਜੀ ਕਿਹੜੇ ਮੰਨਦਾ? ਨਹੀਂ ਨਹੀਂ, ਕਿਹੜੇ ਮੰਨਦਾ ਮੈਂ ਮੋਟਰਸਾਈਕਲ?
ਉਸ ਤੋਂ ਇਲਾਵਾ ਸਾਡੇ ਇਲਾਕੇ 'ਚ ਤਾਂ ਕਈ ਐਕਟਿਵਾ ਚੋਰੀ ਹੋਈਆਂ ਨੇ, ਉਹ ਵੀ ਬੰਦੇ ਇੱਥੇ ਮੌਜੂਦ ਖੜੇ ਨੇ। ਇਸ ਬੰਦਿਆਂ ਨੂੰ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ, ਇਹਨਾਂ ਦੇ ਵੱਧ ਤੋਂ ਵੱਧ ਨੱਥ ਪਾਈ ਜਾਵੇ, ਕਿਉਂਕਿ ਲੱਖ ਰੁਪਏ ਦਾ ਮੋਟਰਸਾਈਕਲ ਹੁੰਦਾ, 5000 10,000 ਰੁਪਏ 'ਚ ਇਹ ਕਬਾੜੀਆਂ ਨੂੰ ਨਵਾਂ ਮੋਟਰਸਾਈਕਲ ਵੇਚ ਆਉਂਦੇ ਆ। ਆਮ ਬੰਦਾ ਵਿਚਾਰਾ ਕਿਸ਼ਤਾਂ ਦੇ ਮੋਟਰਸਾਈਕਲ ਲੈਂਦਾ, ਕੋਈ ਕਿੱਦਾਂ ਲੈਂਦਾ ਵਾ। ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਹੈਗੀ, ਇਹ ਨਸ਼ਾ ਕਰਦੇ, ਪਤਾ ਨਹੀਂ ਕੀ ਕਰਦੇ ਨੇ। ਹਰ ਇਲਾਕੇ 'ਚ ਚੋਰੀ ਦੀ ਤਾਹੀ ਤਰਾਹੀ ਕਰਾਈ ਪਈ ਇਹਨਾਂ ਨੇ।
ਅੱਛਾ, ਕਿੱਥੋਂ ਤੁਹਾਡਾ ਚੋਰੀ ਹੋਇਆ ਮੋਟਰਸਾਈਕਲ?
ਆਹ ਦੇਖੋ ਭਾਈ ਸਾਹਿਬ ਨਾਲ ਖੜੇ, ਇਹਨਾਂ ਦਾ ਮੋਟਰਸਾਈਕਲ ਚੋਰੀ ਹੋਇਆ। ਇਹਨਾਂ ਦੇ ਸੀਸੀਟੀਵੀ 'ਚ ਬਕਾਇਦਾ ਇਹਨਾਂ ਦੀਆਂ ਫੋਟੋਆਂ ਆਈਆਂ ਨੇ ਤੇ ਉਹ ਕੈਪ ਪਾਈ, ਇਹਨਾਂ ਨੇ ਕਿਹਾ ਯਾਰ ਬੰਦਾ ਤੇ ਉਹੀ ਆ, ਤਾਂ ਫੜਿਆ। ਫਿਰ ਇਹ ਮੰਨ ਗਿਆ ਵੀ ਮੈਂ ਉੱਥੇ ਮੋਟਰਸਾਈਕਲ ਖੜਾ ਕੀਤਾ ਹੋਇਆ ਵਾ।
ਇਹ ਬੰਦਾ ਕਿ ਇਹ ਬੰਦਾ
ਆਹ ਮੋਬਾਈਲ ਦਿਖਾਇਓ ਦੋਨੇ, ਆਹ ਦੋ ਮੋਬਾਈਲ ਨੇ ਇਹਦੇ ਕੋਲ। ਆਹ ਦੇਖੋ ਵੀਰ ਜੀ, ਜਦ ਕਿ ਇਹਦੀ ਇਹ ਔਕਾਤ ਨਹੀਂ ਹੈ ਇਸ ਮੋਬਾਈਲ ਦੀ, ਇਹ ਵੀ ਇਹਨੇ ਕਿਸੇ ਦੀ ਜੇਬ ਚੋਂ ਜਾਂ ਕਰਕੇ। ਇੱਕ ਮੋਬਾਈਲ ਹੋਰ ਆ ਵੀਰ ਜੀ, ਆਹ ਦੇਖੋ, ਆਹ ਦੋ ਮੋਬਾਈਲ ਵੀ ਇਹਦੇ ਕੋਲ ਨੇ ਵੀਰ ਜੀ।
ਇਹ ਕੀ ਤੁਹਾਨੂੰ ਕੀ ਦੱਸ ਰਿਹਾ ਹੁਣ ਤੁਹਾਡੇ ਨਾਲ ਗੱਲ?
ਇਹ ਦੱਸ ਰਿਹਾ, ਕਹਿੰਦਾ ਮੇਰੇ ਨਾਲ ਚਲੋ, ਤੁਹਾਨੂੰ ਮੋਟਰਸਾਈਕਲ ਇੱਕ ਮੁੰਡਾ ਹੋਰ ਆ, ਮੈਂ ਬਰਾਮਦ ਕਰਵਾ ਦਿੰਦਾ ਵਾਂ। ਹੁਣ ਇਹ ਕਹਿ ਰਿਹਾ ਇਹ।
ਪੁਲਿਸ ਆਈ ਹੈ ਹੁਣ ਤੱਕ?
SHO ਸਾਹਿਬ ਨਾਲ ਮੇਰੀ ਗੱਲ ਹੋਈ ਆ, ਜਲਦੀ ਹੀ ਆ ਹੀ ਗਏ ਜੀ, ਆ ਫੋਰਸ ਆ ਗਈ ਆ ਜੀ। ਹੁਣ ਉਹਨਾਂ ਨਾਲ ਬਣਦੀ ਕਾਰਵਾਈ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਹਨਾਂ ਦੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ।
ਕਹਿੰਦਾ ਕੀ ਨਾਮ?
ਇਹ ਨਿਊ ਹਰਗੋਬਿੰਦ ਨਗਰ ਹੈ ਜੀ। ਨਿਊ ਹਰਗੋਬਿੰਦ ਨਗਰ ਚੋਂ ਇਹ ਚੋਰ ਦੁਪਹਿਰੇ ਕੋਈ 4 ਵਜੇ ਸ਼ਾਮੀ ਆਇਆ, ਇੱਥੋਂ ਮੋਟਰਸਾਈਕਲ ਚਲਾ ਕੇ ਲੈ ਗਿਆ। ਇਹਦੀਆਂ ਫੋਟੋਆਂ ਸੀਸੀਟੀਵੀ ਕੈਮਰੇ 'ਚ ਆ ਗਈਆਂ। ਅੱਜ ਮੋਟਰਸਾਈਕਲ ਚੱਕ ਕੇ ਦੁਬਾਰਾ ਫਿਰ ਇਸ ਮੁਹੱਲੇ 'ਚ ਆ ਗਿਆ। ਜਿਹੜੀ ਕੈਪ ਪਾਈ ਸੀ, ਉਹ ਕੈਪ ਤੋਂ ਪਛਾਣਿਆ ਕਿ ਇਹ ਬੰਦਾ ਇਹ ਆ। ਜਦੋਂ ਉਹਨੇ ਪੁੱਛਿਆ ਫੜ ਕੇ, ਪਹਿਲਾਂ ਕਹਿੰਦਾ ਮੈਂ ਚੱਕਿਆ ਨਹੀਂ, ਬਾਅਦ 'ਚ ਮੰਨ ਗਿਆ ਔਰ ਕਹਿ ਰਿਹਾ ਕਿ ਮੋਟਰਸਾਈਕਲ ਸਮਰਾਲਾ ਚੌਂਕ 'ਚ ਪਿਆ ਮੇਰੇ ਕਿਸੇ ਯਾਰ ਦੋਸਤ ਦੇ ਘਰ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਮੋਟਰਸਾਈਕਲ ਬਰਾਮਦ ਕਰਾ ਦੇਣਾ। ਉਸ ਤੋਂ ਬਾਅਦ ਅਸੀਂ ਇਹਦਾ ਤਲਾਸ਼ੀ ਲਈ, ਇਹਦੇ ਕੋਲੋਂ ਦੋ ਔਰ ਇਹਦੇ ਕੋਲ ਦੋ ਮੋਬਾਈਲ ਨਿਕਲੇ, ਜਿਹੜੇ ਕਿ ਮੋਬਾਈਲ ਦੋਨੋਂ ਰੀਸੈਟ ਕੀਤੇ ਹੋਏ ਆ।
ਸਿੱਧੂ ਭਾਜੀ,
ਉਹਨਾਂ 'ਚ ਕੋਈ ਨੰਬਰ ਨਹੀਂ, ਕੋਈ ਫੋਟੋ ਨਹੀਂ, ਕੋਈ ਕੁਛ ਨਹੀਂ। ਮੋਬਾਈਲ ਇਹਦੇ ਕੋਲ ਫੜੇ ਗਿਆ ਔਰ ਇਹ ਬੰਦਾ ਮੰਨਦਾ ਪਿਆ ਕਿ ਮੇਰਾ ਦੋਸਤ ਸੀ, ਉਹ ਜਲੰਧਰੋਂ ਆਇਆ, ਉਹਨਾਂ ਦਾ ਮਕਾਨ ਹੈਗਾ, ਉੱਥੇ ਅਸੀਂ ਰਹਿੰਦੇ ਹਾਂ ਔਰ ਅਸੀਂ ਮੋਬਾਈਲ ਮੋਟਰਸਾਈਕਲ ਚੱਕਿਆ। ਹੁਣ ਇਹਨਾਂ ਨੂੰ ਆਈ ਪੁਲਿਸ ਵਾਲੇ ਲੈ ਗਏ ਤਿੰਨ ਨੰਬਰ ਵਾਲੇ। ਬਾਕੀ ਅੱਗੇ ਬਣਦੀ ਕਾਰਵਾਈ ਪੁਲਿਸ ਵਾਲੇ ਆਪ ਕਰਨਗੇ।
ਸੇਫ ਐਕਟਿਵਾ ਹੈਗੇ ਜਿਹੜੇ ਬਾਹਰ ਰੱਖਦੇ ਨੇ, ਉਹਨਾਂ ਦੀ ਕੋਈ ਸੇਫਟੀ ਹੈ ਨਹੀਂ।
ਹੁਣ ਤੁਸੀਂ ਥਾਣੇ ਚੱਲੇ ਹੋ? ਲੈ ਕੇ ਚੱਲਾਂ। ਮੋਟਰਸਾਈਕਲ ਤਾਜਪੁਰ ਰੋਡ ਤੇ ਮੰਨਦਾ ਪਿਆ ਵੀ ਮੇਰੇ ਕੋਲ ਆ।
ਉਹ ਬ੍ਰਦਰ, ਇਨਵੈਸਟੀਗੇਸ਼ਨ ਕੰਪਲੇਂਟ ਆਈ ਸੀ, ਠੀਕ ਆ, ਵੈਰੀਫਾਈ ਕਰ ਲੈਂਦੇ ਆ। ਪਹਿਲਾਂ ਮੋਟਰਸਾਈਕਲ ਚੋਰ ਇਹਨੂੰ ਦੱਸਿਆ ਫੜਿਆ ਆ, ਠੀਕ ਆ, ਵੈਰੀਫਾਈ ਕਰਕੇ ਜਿਹੜਾ ਹੈ ਪ੍ਰੋਸੈਸ ਕਰਦੇ ਆ।
ਇਹ ਕਿਹੜਾ ਏਰੀਆ ਪੈਂਦਾ ਜੀ? ਏਰੀਆ ਕਿਹੜਾ ਪੈਂਦਾ?
ਏਰੀਆ ਇਹ ਹੈਗਾ ਆਪਣੇ ਮਹਾਰਾਜਾ ਬੈਂਡ ਤੋਂ ਅੱਗੇ ਆ ਕੇ ਆ, ਇਹ ਸਿੱਧਾ ਇਸੇ ਨੂੰ ਜਾਂਦੀ ਆ।
SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਭੁਪਿੰਦਰ ਸਿੰਘ। ਕਿਸ ਤਰ੍ਹਾਂ ਇੱਕ ਚੋਰ ਨੂੰ ਉਸ ਦੀ ਟੋਪੀ ਪਾਉਣ ਦਾ ਸ਼ੌਂਕ ਸ-ਲਾ-ਖ਼ਾਂ ਦੇ ਪਿੱਛੇ ਲਿਜਾ ਸਕਦਾ ਹੈ, ਇੱਕ ਬੜਾ ਹੈਰਾਨ ਕਰ ਦੇਣ ਵਾਲਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸ਼ਖਸ ਦੁਪਹਿਰ ਦੇ ਵਕਤ ਬਾਈਕ ਚੋਰੀ ਕਰਦਾ ਹੈ ਅਤੇ ਸ਼ਾਮ ਦੇ ਵਕਤ ਜਦੋਂ ਇਹ ਇਲਾਕੇ ਦੇ ਵਿੱਚ ਰਿਪੀਟ ਜਦੋਂ ਉਹ ਉਸ ਇਲਾਕੇ ਦੇ ਵਿੱਚ ਘੁੰਮ ਰਿਹਾ ਹੁੰਦਾ ਤਾਂ ਲੋਕਾਂ ਦੇ ਵੱਲੋਂ ਉਸ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਜਾਂਦਾ, ਖੜਾਇਆ ਜਾਂਦਾ ਅਤੇ ਉਸ ਤੋਂ ਬਾਅਦ ਜਦੋਂ ਲੋਕਾਂ ਦੇ ਵੱਲੋਂ ਉਸ ਨੂੰ ਉਹੀ ਟੋਪੀ ਪਹਿਨਾਈ ਜਾਂਦੀ ਹੈ ਤਾਂ ਉਹਨਾਂ ਦਾ ਸ਼ੱਕ ਯਕੀਨ ਦੇ ਵਿੱਚ ਬਦਲ ਜਾਂਦਾ। ਇੱਥੇ ਹਾਸੋਹੀਣੀ ਗੱਲ ਹੈ ਕਿ ਇੱਕ ਟੋਪੀ ਨੇ ਫਸਾਇਆ ਚੋਰ। ਦਰਅਸਲ ਮਾਮਲਾ ਲੁਧਿਆਣਾ ਦੇ ਨਿਊ ਹਰਗੋਬਿੰਦ ਨਗਰ ਦਾ ਹੈ, ਜਿੱਥੇ ਇੱਕ ਸ਼ਖਸ ਦੇ ਵੱਲੋਂ ਦੁਪਹਿਰ ਦੇ 4 ਵਜੇ ਬਾਈਕ ਚੋਰੀ ਕੀਤੀ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਰਾਤ ਦੇ ਕਰੀਬ 9 ਵਜੇ ਉਸੇ ਇਲਾਕੇ ਦੇ ਵਿੱਚ ਘੁੰਮ ਰਿਹਾ ਹੁੰਦਾ ਹੈ ਅਤੇ ਲੋਕਾਂ ਦੇ ਵੱਲੋਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਉਸ ਨੂੰ ਰੋਕ ਕੇ ਪੁੱਛਗਿੱਛ ਕੀਤੀ ਜਾਂਦੀ ਹੈ, ਜਿਸ ਦੇ ਬਾਅਦ ਇਹ ਯਕੀਨ ਹੋ ਜਾਂਦਾ ਹੈ ਕਿ ਇਹ ਬਾਈਕ ਉਸਨੇ ਹੀ ਚੋਰੀ ਕੀਤੀ ਹੈ ਅਤੇ ਉਹ ਖੁਦ ਵੀ ਕਬੂਲ ਕਰ ਰਿਹਾ ਹੁੰਦਾ ਹੈ। ਦਰਅਸਲ ਲੁਧਿਆਣਾ ਦੇ ਵਿੱਚ ਵਾਹਨ ਚੋਰ ਗਿਰੋਹ ਸਰਗਰਮ ਹੈ। ਲੋਕਾਂ ਨੇ ਇੱਕ ਬਾਈਕ ਸਵਾਰ ਚੋਰ ਨੂੰ ਸੀਸੀਟੀਵੀ ਫੁਟੇਜ ਦੇ ਵਿੱਚ ਪਹਿਚਾਣ ਕੇ ਘੁੰਮਦਾ ਹੋਇਆ ਫੜ ਲਿਆ। ਆਰੋਪੀ ਨੇ ਦੁਪਹਿਰ ਦੇ ਸਮੇਂ ਬਾਈਕ ਚੋਰੀ ਕੀਤੀ। ਚੋਰੀ ਦੇ ਬਾਈਕ ਤੇ ਫਰਾਰ ਬਦਮਾਸ਼ ਦੀ ਫੋਟੋ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਅਤੇ ਸ਼ਾਮ ਦੇ ਵਕਤ ਲੋਕਾਂ ਨੇ ਉਸ ਚੋਰ ਨੂੰ ਕਾਬੂ ਕਰ ਲਿਆ ਅਤੇ ਪੁੱਛਤਾਛ ਦੇ ਵਿੱਚ ਉਸਨੇ ਖੁਦ ਕਬੂਲਿਆ ਕਿ ਉਸਨੇ ਬਾਈਕ ਚੋਰੀ ਕੀਤਾ। ਲੋਕਾਂ ਨੇ ਉਸ ਨੂੰ ਫੁਟੇਜ ਦੇ ਆਧਾਰ ਤੇ ਪਛਾਣਿਆ। ਚੋਰ ਨੇ ਭੱਜਣ ਦੀ ਵੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਫਿਰ ਦਬੋਚ ਲਿਆ। ਆਰੋਪੀ ਦਾ ਨਾਮ ਪ੍ਰਿੰਸ ਦੱਸਿਆ ਜਾ ਰਿਹਾ। ਉਸਨੇ ਕਿਹਾ ਕਿ ਉਹ ਗਿੱਲ ਚੌਂਕ ਦੇ ਬਣੇ ਪੁਲ ਦੇ ਥੱਲੇ ਸੌਂਦਾ ਹੈ ਅਤੇ ਉਹ ਆਪਣੇ ਦੋਸਤ ਦੇ ਕਹਿਣ ਤੇ ਨਿਊ ਹਰਗੋਬਿੰਦ ਨਗਰ ਦੇ ਵਿੱਚ ਬਾਈਕ ਦੁਕਾਨ ਦੇ ਬਾਹਰ ਤੋਂ ਲੈ ਕੇ ਆਉਣ ਦੇ ਲਈ ਉਸ ਨੂੰ ਕਿਹਾ ਗਿਆ ਸੀ ਅਤੇ ਉਸਨੇ ਇੰਜ ਹੀ ਕੀਤਾ। ਉਸ ਨੂੰ ਪਤਾ ਨਹੀਂ ਸੀ ਕਿ ਇਹ ਬਾਈਕ ਕਿਸ ਦੀ ਹੈ। ਉਸਨੇ ਵੀ ਦੱਸਿਆ ਕਿ ਉਹ ਲਿਫਟ ਬਣਾਉਣ ਦਾ ਕੰਮ ਕਰਦਾ ਹੈ, ਜਿਸ ਤੋਂ ਬਾਅਦ ਥਾਣਾ ਡਿਵੀਜ਼ਨ ਨੰਬਰ 3 ਦੀ ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ ਅਤੇ ਉਹਨਾਂ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ।
ਜੀ।
ਮੇਰਾ ਨਾਮ ਪ੍ਰਿੰਸ ਆ ਜੀ।
ਐਸਾ ਹੀ ਕੀ ਗੱਲ ਹੋਈ ਅੱਜ, ਤੁਸੀਂ ਕਿੱਦਾਂ ਘੁੰਮ ਰਹੇ ਹੋ ਇੱਥੇ ਅੱਜ, ਕਿੱਦਾਂ ਚੋਰੀ ਕੀਤਾ ਇਹ ਮੋਟਰਸਾਈਕਲ?
ਚੋਰੀ ਨਹੀਂ ਸੀ ਕੀਤਾ ਭਾਜੀ, ਮੈਨੂੰ ਪਤਾ ਨਹੀਂ ਸੀਗਾ ਮੁੰਡਾ ਮੋਟਰਸਾਈਕਲ ਲੈ ਕੇ ਜਾ ਰਿਹਾ ਸੀਗਾ, ਠੀਕ ਆ। ਉਹਨੇ ਮੈਨੂੰ ਕਿਹਾ ਵੀ ਮੋਟਰਸਾਈਕਲ ਲੈ ਕੇ ਜਾਣਾ ਆਪਣੇ ਘਰ ਕੋਲ, ਵੀ ਘਰੇ ਜਾ ਕੇ ਲਾ ਦੀ। ਮੈਂ ਘਰੇ ਜਾ ਕੇ ਲਾਇਆ। ਮੈਂ ਤਾਂ ਹੁਣ ਵੀ ਕਹਿ ਰਿਹਾ ਵੀ ਮੇਰੇ ਨਾਲ ਚੱਲੋ, ਉਹਦੇ ਘਰੋਂ ਮੋਟਰਸਾਈਕਲ ਬਰਾਮਦ ਕਰਾ ਦਿੰਦਾ।
ਉਹਨਾਂ ਦੇ ਕਹਿਣਾ ਪਿੱਛੇ ਵੀ ਮੋਟਰਸਾਈਕਲ ਚੋਰੀ ਕਰਕੇ ਲੈ ਕੇ ਆਏ ਆ ਅੱਗੇ ਵੀ।
ਨਹੀਂ, ਉਹਨੇ ਉਹਦਾ ਨਹੀਂ ਮੈਨੂੰ ਪਤਾ, ਸਰਦਾਰ ਮੁੰਡਾ ਉਹ, ਠੀਕ ਆ ਨਹੀਂ, ਉਹ ਲਵਾ ਕੇ ਗਿਆ, ਜਲੰਧਰ ਲੈ ਕੇ ਗਿਆ ਉਹ, ਠੀਕ ਆ ਨਹੀਂ, ਜਲੰਧਰ ਉਹਦਾ ਘਰ ਬਾਰ ਆ।
ਅੱਛਾ।
ਮੈਂ ਉਹਦਾ ਮੋਟਰਸਾਈਕਲ ਨੰਬਰ ਲਾ ਰਿਹਾ, ਨੰਬਰ ਚੱਕਦਾ ਨਹੀਂ ਪਿਆ ਉਹ।
ਅੱਛਾ, ਨੰਬਰ ਲਾ ਰਿਹਾ।
ਹਾਂਜੀ।
ਕਿੱਥੇ ਰਹਿਣ ਵਾਲਾ ਤੂੰ?
ਮੈਂ ਤਾਂ ਗਿੱਲ ਚੌਂਕ ਰਹਿੰਦਾ ਜੀ, ਪੁਲ ਦੇ ਥੱਲੇ, ਪੁਲ ਦੇ ਥੱਲੇ।
ਪੁਲ ਦੇ ਨੀਚੇ ਰਹਿੰਦੇ?
ਹਾਂਜੀ।
ਕਿੰਨੇ ਨਹੀਂ ਹੁਣ ਇੱਥੇ ਕਿੰਨੇ ਅੱਗੇ ਮੋਟਰਸਾਈਕਲ ਚੱਕ ਚੁੱਕੇ ਆ ਤੂੰ?
ਉਹ ਭਾਜੀ ਮੈਂ ਕੋਈ ਮੋਟਰਸਾਈਕਲ ਨਹੀਂ ਚੱਕਿਆ, ਮੇਰਾ ਲਿਫਟ ਦਾ ਕੰਮ ਆ ਜੀ, ਮੈਂ ਲਿਫਟ ਦਾ ਕੰਮ ਕਰਦਾ ਵਧੀਆ ਆਪਣਾ, ਠੀਕ ਆ ਨਹੀਂ, ਦਿਹਾੜੀਦਾਰ ਬੰਦਾ ਜੀ, ਠੀਕ ਆ ਨਹੀਂ। ਬਾਕੀ ਜਿਹੜੇ ਬੰਦੇ ਕੋਲ ਮੋਟਰਸਾਈਕਲ ਆ, ਮੈਂ ਮੋਟਰਸਾਈਕਲ ਵਾਲੇ ਬੰਦੇ ਨਾਲ ਟਕਰਾ ਦਿੰਦਾ। ਉਹਦਾ ਨੰਬਰ ਮੈਂ ਲਾ ਰਿਹਾ, ਨੰਬਰ ਉਹ ਚੱਕਦਾ ਨਹੀਂ ਪਿਆ। ਮੈਂ ਕਹੀ ਜਾਂਦਾ ਮੇਰੇ ਨਾਲ ਚੱਲੋ, ਜਿੱਥੇ ਉਹਨੇ ਮੋਟਰਸਾਈਕਲ ਲਾਇਆ ਮੈਂ ਉੱਥੇ ਜਾ ਕੇ ਫੜਵਾ ਦਿੰਦਾ ਮੋਟਰਸਾਈਕਲ।
ਅੱਛਾ, ਇਹ ਕਹਿ ਰਹੇ ਵੀ ਤੁਸੀਂ ਮੋਟਰਸਾਈਕਲ
ਤੁਸੀਂ ਇੱਥੋਂ ਚਲਾ ਕੇ ਮੋਟਰਸਾਈਕਲ ਲੈ ਕੇ ਗਏ ਜਾਂ ਨਹੀਂ ਗਏ?
ਮੈਂ ਲੈ ਕੇ ਗਿਆ, ਮੈਂ ਲੈ ਕੇ ਗਿਆ, ਮੈਂ ਲੈ ਕੇ ਗਿਆ, ਮੈਂ ਆਪਣੀ ਗਲਤੀ ਮੰਨਦਾ, ਪਰ ਮੈਨੂੰ ਜਿੱਥੇ ਉਹਨੇ ਮੋਟਰਸਾਈਕਲ ਲਾਇਆ ਮੈਂ ਉੱਥੇ ਜਾ ਕੇ ਹੁਣ ਫੜਵਾਉਣ ਨੂੰ ਤਿਆਰ ਹਾਂ।
ਸਾਡੇ ਏਰੀਏ 'ਚੋਂ ਇੱਥੋਂ ਮੋਟਰਸਾਈਕਲ ਚਲਾ ਕੇ ਲੈ ਗਿਆ।
ਇਹ ਮੋਟਰਸਾਈਕਲ ਕਿੱਦਾਂ ਫੜਿਆ ਗਿਆ ਹੁਣ? ਇਹ ਕੀ ਕਿੱਦਾਂ ਫੜਿਆ ਤੈਨੂੰ, ਫੜਿਆ ਕਿੱਦਾਂ ਨੇ? ਮੋਟਰਸਾਈਕਲ ਦੇ ਉੱਪਰ ਬੈਠੇ ਤੂੰ?
ਨਹੀਂ, ਮੈਂ ਜਾ ਰਿਹਾ ਸੀ ਆਪਣੇ ਰਸਤੇ ਦੇ ਵਿੱਚ।
ਅੱਛਾ।
ਮੈਂ ਤਾਂ ਇੱਧਰ ਪੈਦਲ ਜਾ ਰਿਹਾ ਸੀ, ਮੈਨੂੰ ਇਹਨਾਂ ਨੇ ਫੜ ਕੇ ਇੱਧਰ ਫੜ ਲਿਆ।
ਮੇਰਾ ਨਾਮ ਲਾਲ ਸਿੰਘ ਸਿੱਧੂ ਆ ਵੀਰ ਜੀ। ਮੈਂ ਪਾਰਕ ਨੂੰ ਸੈਰ ਤੇ ਚੱਲਿਆ ਸੀਗਾ, ਮੈਂ ਦੇਖਿਆ ਸ਼ੋਰ ਪੈ ਰਿਹਾ, ਸਾਰੇ ਇਕੱਠੇ ਹੋਏ ਸੀ, ਦੇਖਿਆ ਤੇ ਇਹਨਾਂ ਨੇ ਚੋਰ ਫੜਿਆ ਸੀਗਾ। ਫਿਰ ਇਹ ਮੰਨ ਗਿਆ। ਇੱਥੋਂ ਮੋਟਰਸਾਈਕਲ ਤੇ ਬਹਿ ਕੇ ਤਾਜਪੁਰ ਰੋਡ ਤੱਕ ਕੋਈ ਗੋਡਾਊਨ ਬਣਾਇਆ, ਜੋ ਵੀ ਇਹਨਾਂ ਨੇ ਬਣਾਇਆ, ਹੋਰ ਵੀ ਇਹਨਾਂ ਕੋਲ ਮੋਟਰਸਾਈਕਲ ਹੈਗੇ, ਇਹ ਮੰਨਦਾ ਵਾ। ਤੇ ਉਸ ਤੋਂ ਇਲਾਵਾ ਵੀਰ ਜੀ ਇਹਨਾਂ ਕੋਲ ਦੋ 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 ਮੋਬਾਈਲ ਨੇ ਇਹਦੇ ਕੋਲ ਰੀਸੈਟ ਕੀਤੇ ਹੋਏ, ਦੋ ਮੋਬਾਈਲ ਨੇ ਇਹਦੇ ਕੋਲ, ਉਹ ਵੀ ਸਾਡੇ ਕੋਲ ਨੇ ਦੋ ਮੋਬਾਈਲ ਨੇ। ਉਸ ਤੋਂ ਇਲਾਵਾ ਸਾਡੇ ਇਲਾਕੇ 'ਚ ਤਾਂ ਕਈ ਐਕਟਿਵਾ ਚੋਰੀ ਹੋਈਆਂ ਨੇ, ਉਹ ਵੀ ਬੰਦੇ ਇੱਥੇ ਮੌਜੂਦ ਖੜੇ ਨੇ। ਇਸ ਬੰਦਿਆਂ ਨੂੰ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ, ਇਹਨਾਂ ਦੇ ਵੱਧ ਤੋਂ ਵੱਧ ਨੱਥ ਪਾਈ ਜਾਵੇ, ਕਿਉਂਕਿ ਲੱਖ ਰੁਪਏ ਦਾ ਮੋਟਰਸਾਈਕਲ ਹੁੰਦਾ, 5000 10,000 ਰੁਪਏ 'ਚ ਇਹ ਕਬਾੜੀਆਂ ਨੂੰ ਨਵਾਂ ਮੋਟਰਸਾਈਕਲ ਵੇਚ ਆਉਂਦੇ ਆ। ਆਮ ਬੰਦਾ ਵਿਚਾਰਾ ਕਿਸ਼ਤਾਂ ਦੇ ਮੋਟਰਸਾਈਕਲ ਲੈਂਦਾ, ਕੋਈ ਕਿੱਦਾਂ ਲੈਂਦਾ ਵਾ। ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਹੈਗੀ, ਇਹ ਨਸ਼ਾ ਕਰਦੇ, ਪਤਾ ਨਹੀਂ ਕੀ ਕਰਦੇ ਨੇ। ਹਰ ਇਲਾਕੇ 'ਚ ਚੋਰੀ ਦੀ ਤਾਹੀ ਤਰਾਹੀ ਕਰਾਈ ਪਈ ਇਹਨਾਂ ਨੇ।
ਅੱਛਾ, ਕਿੱਥੋਂ ਤੁਹਾਡਾ ਚੋਰੀ ਹੋਇਆ ਮੋਟਰਸਾਈਕਲ?
ਆਹ ਦੇਖੋ ਭਾਈ ਸਾਹਿਬ ਨਾਲ ਖੜੇ, ਇਹਨਾਂ ਦਾ ਮੋਟਰਸਾਈਕਲ ਚੋਰੀ ਹੋਇਆ। ਇਹਨਾਂ ਦੇ ਸੀਸੀਟੀਵੀ 'ਚ ਬਕਾਇਦਾ ਇਹਨਾਂ ਦੀਆਂ ਫੋਟੋਆਂ ਆਈਆਂ ਨੇ ਤੇ ਉਹ ਕੈਪ ਪਾਈ, ਇਹਨਾਂ ਨੇ ਕਿਹਾ ਯਾਰ ਬੰਦਾ ਤੇ ਉਹੀ ਆ, ਤਾਂ ਫੜਿਆ। ਫਿਰ ਇਹ ਮੰਨ ਗਿਆ ਵੀ ਮੈਂ ਉੱਥੇ ਮੋਟਰਸਾਈਕਲ ਖੜਾ ਕੀਤਾ ਹੋਇਆ ਵਾ।
ਇਹ ਬੰਦਾ ਕਿ ਇਹ ਬੰਦਾ
ਆਹ ਮੋਬਾਈਲ ਦਿਖਾਇਓ ਦੋਨੇ, ਆਹ ਦੋ ਮੋਬਾਈਲ ਨੇ ਇਹਦੇ ਕੋਲ। ਆਹ ਦੇਖੋ ਵੀਰ ਜੀ, ਜਦ ਕਿ ਇਹਦੀ ਇਹ ਔਕਾਤ ਨਹੀਂ ਹੈ ਇਸ ਮੋਬਾਈਲ ਦੀ, ਇਹ ਵੀ ਇਹਨੇ ਕਿਸੇ ਦੀ ਜੇਬ ਚੋਂ ਜਾਂ ਕਰਕੇ। ਇੱਕ ਮੋਬਾਈਲ ਹੋਰ ਆ ਵੀਰ ਜੀ, ਆਹ ਦੇਖੋ, ਆਹ ਦੋ ਮੋਬਾਈਲ ਵੀ ਇਹਦੇ ਕੋਲ ਨੇ ਵੀਰ ਜੀ।
ਇਹ ਕੀ ਤੁਹਾਨੂੰ ਕੀ ਦੱਸ ਰਿਹਾ ਹੁਣ ਤੁਹਾਡਾ ਗੱਲ?
ਇਹ ਦੱਸ ਰਿਹਾ, ਕਹਿੰਦਾ ਮੇਰੇ ਨਾਲ ਚਲੋ, ਤੁਹਾਨੂੰ ਮੋਟਰਸਾਈਕਲ ਇੱਕ ਮੁੰਡਾ ਹੋਰ ਆ ਮੈਂ ਬਰਾਮਦ ਕਰਵਾ ਦਿੰਦਾ ਵਾਂ। ਹੁਣ ਇਹ ਕਹਿ ਰਿਹਾ ਇਹ।
SHO ਸਾਹਿਬ ਨਾਲ ਮੇਰੀ ਗੱਲ ਹੋਈ ਆ, ਜਲਦੀ ਹੀ ਆ ਹੀ ਗਏ ਆ ਜੀ, ਆ ਫੋਰਸ ਆ ਗਈ ਆ ਜੀ। ਹੁਣ ਉਹਨਾਂ ਨਾਲ ਬਣਦੀ ਕਾਰਵਾਈ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਹਨਾਂ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ।
ਇਹ ਨਿਊ ਹਰਗੋਬਿੰਦ ਨਗਰ ਹੈ ਜੀ। ਨਿਊ ਹਰਗੋਬਿੰਦ ਨਗਰ ਚੋਂ ਇਹ ਚੋਰ ਦੁਪਹਿਰੇ ਕੋਈ 4 ਵਜੇ ਸ਼ਾਮੀ ਆਇਆ, ਇੱਥੋਂ ਮੋਟਰਸਾਈਕਲ ਚਲਾ ਕੇ ਲੈ ਗਿਆ। ਇਹਦੀਆਂ ਫੋਟੋਆਂ ਸੀਸੀਟੀਵੀ ਕੈਮਰੇ 'ਚ ਆ ਗਈਆਂ। ਅੱਜ ਮੋਟਰਸਾਈਕਲ ਚੱਕ ਕੇ ਦੁਬਾਰਾ ਫਿਰ ਇਸ ਮੁਹੱਲੇ 'ਚ ਆ ਗਿਆ। ਜਿਹੜੀ ਕੈਪ ਪਾਈ ਸੀ, ਉਹ ਕੈਪ ਤੋਂ ਪਛਾਣਿਆ ਕਿ ਇਹ ਬੰਦਾ ਇਹ ਆ। ਜਦੋਂ ਉਹਨੇ ਪੁੱਛਿਆ ਫੜ ਕੇ, ਪਹਿਲਾਂ ਕਹਿੰਦਾ ਮੈਂ ਚੱਕਿਆ ਨਹੀਂ, ਬਾਅਦ 'ਚ ਮੰਨ ਗਿਆ ਔਰ ਕਹਿ ਰਿਹਾ ਕਿ ਮੋਟਰਸਾਈਕਲ ਸਮਰਾਲਾ ਚੌਂਕ 'ਚ ਪਿਆ ਮੇਰੇ ਕਿਸੇ ਯਾਰ ਦੋਸਤ ਦੇ ਘਰ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਮੋਟਰਸਾਈਕਲ ਬਰਾਮਦ ਕਰਾ ਦੇਣਾ। ਉਸ ਤੋਂ ਬਾਅਦ ਅਸੀਂ ਇਹਦਾ ਤਲਾਸ਼ੀ ਲਈ, ਇਹਦੇ ਕੋਲ ਦੋ ਮੋਬਾਈਲ ਨਿਕਲੇ, ਜਿਹੜੇ ਕਿ ਮੋਬਾਈਲ ਦੋਨੋਂ ਰੀਸੈਟ ਕੀਤੇ ਹੋਏ ਆ। ਉਹਨਾਂ 'ਚ ਕੋਈ ਨੰਬਰ ਨਹੀਂ, ਕੋਈ ਫੋਟੋ ਨਹੀਂ, ਕੋਈ ਕੁਛ ਨਹੀਂ। ਮੋਬਾਈਲ ਇਹਦੇ ਕੋਲ ਫੜੇ ਗਿਆ ਔਰ ਇਹ ਬੰਦਾ ਮੰਨਦਾ ਪਿਆ ਕਿ ਮੇਰਾ ਦੋਸਤ ਸੀ, ਉਹ ਜਲੰਧਰੋਂ ਆਇਆ, ਉਹਨਾਂ ਦਾ ਮਕਾਨ ਹੈਗਾ, ਉੱਥੇ ਅਸੀਂ ਰਹਿੰਦੇ ਹਾਂ ਔਰ ਅਸੀਂ ਮੋਟਰਸਾਈਕਲ ਚੱਕਿਆ। ਹੁਣ ਇਹਨਾਂ ਨੂੰ ਆਈ ਪੁਲਿਸ ਵਾਲੇ ਲੈ ਗਏ ਤਿੰਨ ਨੰਬਰ ਵਾਲੇ। ਬਾਕੀ ਅੱਗੇ ਬਣਦੀ ਕਾਰਵਾਈ ਪੁਲਿਸ ਵਾਲੇ ਆਪ ਕਰਨਗੇ।
ਸੇਫ ਐਕਟਿਵਾ ਹੈਗੇ ਜਿਹੜੇ ਬਾਹਰ ਰੱਖਦੇ ਨੇ, ਉਹਨਾਂ ਦੀ ਕੋਈ ਸੇਫਟੀ ਹੈ ਨਹੀਂ।
ਹੁਣ ਤੁਸੀਂ ਥਾਣੇ ਚੱਲੇ ਹੋ? ਲੈ ਕੇ ਚੱਲਾਂ। ਮੋਟਰਸਾਈਕਲ ਤਾਜਪੁਰ ਰੋਡ ਤੇ ਮੰਨਦਾ ਪਿਆ ਵੀ ਮੇਰੇ ਕੋਲ ਆ।
ਉਹ ਬ੍ਰਦਰ, ਇਨਵੈਸਟੀਗੇਸ਼ਨ ਕੰਪਲੇਂਟ ਆਈ ਸੀ, ਠੀਕ ਆ, ਵੈਰੀਫਾਈ ਕਰ ਲੈਂਦੇ ਆ। ਪਹਿਲਾਂ ਮੋਟਰਸਾਈਕਲ ਚੋਰ ਇਹਨੇ ਦੱਸਿਆ ਫੜਿਆ ਆ, ਠੀਕ ਆ, ਵੈਰੀਫਾਈ ਕਰਕੇ ਜਿਹੜਾ ਇਹ ਪ੍ਰੋਸੈਸ ਕਰਦੇ ਆ।
ਕਿਹੜਾ ਏਰੀਆ ਪੈਂਦਾ ਜੀ? ਏਰੀਆ ਕਿਹੜਾ ਪੈਂਦਾ?
ਏਰੀਆ ਇਹ ਹੈਗਾ ਆਪਣੇ ਮਹਾਰਾਜਾ ਬੈਂਡ ਤੋਂ ਅੱਗੇ ਆ ਕੇ ਆ, ਇਹ ਸਿੱਧਾ ਇਸ ਨੂੰ ਜਾਂਦੀ ਆ।
SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਭੁਪਿੰਦਰ ਸਿੰਘ। ਕਿਸ ਤਰ੍ਹਾਂ ਇੱਕ ਚੋਰ ਨੂੰ ਉਸ ਦੀ ਟੋਪੀ ਪਾਉਣ ਦਾ ਸ਼ੌਂਕ ਸ-ਲਾ-ਖ਼ਾਂ ਦੇ ਪਿੱਛੇ ਲਿਜਾ ਸਕਦਾ ਹੈ, ਇੱਕ ਬੜਾ ਹੈਰਾਨ ਕਰ ਦੇਣ ਵਾਲਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸ਼ਖਸ ਦੁਪਹਿਰ ਦੇ ਵਕਤ ਬਾਈਕ ਚੋਰੀ ਕਰਦਾ ਹੈ ਅਤੇ ਸ਼ਾਮ ਦੇ ਵਕਤ ਜਦੋਂ ਇਹ ਇਲਾਕੇ ਦੇ ਵਿੱਚ, ਰਿਪੀਟ, ਜਦੋਂ ਉਹ ਉਸ ਇਲਾਕੇ ਦੇ ਵਿੱਚ।